ਪੰਜਾਬ ਦਾ ਇੱਕ ਵੱਡਾ ਆਫੀਸਰ ਇੱਕ ਮਹੀਨਾ ਕਰੀਬ ਮੁੱਖ ਮੰਤਰੀ ਨੂੰ ਹੀ ਗੁੰਮਰਾਹ ਕਰਦਾ ਰਿਹਾ। ਡਿਪਟੀ ਡਾਇਰੈਕਟਰ ਕਿਸ ਨੂੰ ਰਿਪੋਰਟ ਕਰ ਰਿਹਾ ਸੀ? ਮੁੱਖ ਮੰਤਰੀ ਤੋਂ ਕੀ ਲੁਕੋ ਰਿਹਾ ਸੀ? ਕੀ ਲੋੜ ਪੈ ਗਈ ਸੀ ਲੁਕਾਉਣ ਦੀ? ਕੀ ਸੈਂਟਰ ਦੀਆਂ ਨੀਤੀਆਂ ਸਿੱਧੀਆਂ ਲਾਗੂ ਕੀਤੀਆਂ ਜਾ ਰਹੀਆਂ ਨੇ? ਸਵਾਲ ਇਹ ਨੇ ਕਿ ਪੰਜਾਬ ਦੇ ਜਿਹੜੇ ਆਫੀਸਰ ਨੇ ਉਹ ਕਿਸ ਨੂੰ ਰਿਪੋਰਟ ਕਰਦੇ ਨੇ?
ਹੁਣ ਐਡਾ ਵੱਡਾ ਫੈਸਲਾ ਅੱਠ ਵੱਡੇ ਕਾਲਜਾਂ ਬਾਰੇ, ਤੁਸੀਂ ਦੇਖੋ ਵੀ ਨਾ ਉਹ ਮੁੱਖ ਸਕੱਤਰ ਨੂੰ ਪਤਾ, ਨਾ ਉਹ ਮੁੱਖ ਮੰਤਰੀ ਨੂੰ ਪਤਾ, ਸਿੱਖਿਆ ਮੰਤਰੀ ਨੂੰ ਪਤਾ, ਸਿੱਖਿਆ ਸਕੱਤਰ ਨੂੰ ਪਤਾ। ਅਸ਼ਵਨੀ ਕੁਮਾਰ ਡਿਪਟੀ ਡਾਇਰੈਕਟਰ ਦੇ ਦਸਤਖਤਾਂ ਹੇਠ ਉਹ ਪੱਤਰ ਜਾਰੀ ਹੋ ਗਿਆ, ਇੱਕ ਮਹੀਨਾ ਪਹਿਲਾਂ ਜਾਰੀ ਹੋ ਗਿਆ। ਐਡਾ ਵੱਡਾ ਫੈਸਲਾ ਇਹ ਮੰਤਰੀ ਜਾਂ ਸਿੱਖਿਆ ਸਕੱਤਰ ਜਾਂ ਡਿਪਟੀ ਡਾਇਰੈਕਟਰ ਆਪਦੇ ਪੱਧਰ ਤੇ ਕਿਵੇਂ ਲੈ ਸਕਦੇ ਨੇ?
ਇਹ ਤਾਂ ਚਲੋ ਇੱਕ ਕੇਸ ਆ ਜਿਹੜਾ ਆਪਣੇ ਸਭ ਦੇ ਸਾਹਮਣੇ ਆ ਗਿਆ। ਕੀ ਪੰਜਾਬ ਦੀ ਸਾਰੀ ਅਫਸਰਸ਼ਾਹੀ ਨੂੰ ਹੁਕਮ ਸਿੱਧਾ ਦਿੱਲੀੋਂ ਆਉਂਦਾ? ਇਹਦਾ ਮਤਲਬ
ਸਾਫ਼ ਹੈ ਜੀ, ਜਾਂ ਅਫਸਰਸ਼ਾਹੀ ਨੂੰ ਆਉਂਦਾ ਜਾਂ ਮੰਤਰੀਆਂ ਨੂੰ ਸਿੱਧਾ ਹੁਕਮ ਆਉਂਦਾ, ਕਿਉਂਕਿ ਇਹਨਾਂ ਨੇ ਦਿੱਲੀ ਵਾਲਿਆਂ ਨੇ ਹਰ ਇੱਕ ਮੰਤਰੀ ਤੇ ਵਿਧਾਇਕ ਦੇ ਮੋਢਿਆਂ ਤੇ ਚਿੱਤਰਗੁਪਤ ਬਿਠਾਏ ਹੋਏ ਨੇ, ਇੱਕ ਇੱਕ ਜਾਂ ਦੋ ਦੋ, ਜਿਹਦੇ ਕਰਕੇ ਉਹੀ ਇਨਫੋਰਮੇਸ਼ਨ ਦਿੰਦੇ ਆ, ਉਹੀ ਮੁੜ ਕੇ ਕਹਿੰਦੇ ਵੀ ਆਹ ਕੰਮ ਕਰੋ, ਆਹ ਕੰਮ ਕਰੋ, ਆਹ ਕੰਮ ਕਰੋ।
ਹਰਜੋਤ ਬੈਂਸ, ਜਿਨ੍ਹਾਂ ਨੂੰ ਦਿੱਲੀ ਦੇ ਲਾਡਲੇ ਮੰਨਿਆ ਜਾਂਦਾ, ਹਰਜੋਤ ਬੈਂਸ ਨੂੰ ਤਾਂ ਇਸ ਮਸਲੇ ਦਾ ਪੂਰਾ ਪਤਾ ਇੱਕ ਮਹੀਨੇ ਤੋਂ, ਪਰ ਮੁੱਖ ਮੰਤਰੀ ਨੂੰ ਨਹੀਂ ਪਤਾ। ਕੀ ਹੁਣ ਮੁੱਖ ਮੰਤਰੀ ਉਸ ਡਾਇਰੈਕਟਰ ਤੇ ਹਰਜੋਤ ਬੈਂਸ ਦੇ ਖਿਲਾਫ ਵੀ ਕੋਈ ਐਕਸ਼ਨ ਲੈਣਗੇ? ਹੁਣ
ਕਿਉਂਕਿ harjot singh bains ਨੂੰ ਇਹ ਸਮਝਿਆ ਜਾਂਦਾ ਵੀ ਕੇਜਰੀਵਾਲ ਦਾ ਬਹੁਤ ਲਾਡਲਾ ਮੰਤਰੀ ਆ ਇਹ, ਆਈ ਬਲੂ ਬੁਆਏ ਜਿਹਨੂੰ ਆਪਾਂ ਕਹਿੰਦੇ ਹੁੰਦੇ ਆ।
ਬਲੂ ਆਈਡ ਬॉय
ਇਸੇ ਕਰਕੇ ਕਿਉਂਕਿ ਕੋਈ ਯੂਨੀਫਾਈਡ ਕਮਾਂਡ ਨਹੀਂ, ਇਸੇ ਕਰਕੇ ਅੱਡ ਅੱਡ ਫੈਸਲੇ ਹੁੰਦੇ ਨੇ। ਅਫਸਰਾਂ ਦੀ ਜਵਾਬਦੇਹੀ ਕਿਉਂ ਨਹੀਂ? ਨਾ ਕਿਸੇ ਪੁਲਿਸ ਵਾਲੇ ਦੀ ਆ, ਨਾ ਕਿਸੇ ਦੂਜੇ ਅਫਸਰ ਦੀ ਜਵਾਬਦੇਹੀ ਆ। ਹਾਂ, ਜਦੋਂ ਇਹਨਾਂ ਤੇ ਫਸਦਾ ਮੰਤਰੀ ਕੋਈ ਫਸਦਾ ਜਾਂ ਕੋਈ ਹੋਰ ਫਸਦਾ, ਫਿਰ ਉਹ ਅਫਸਰਾਂ ਦੀ ਬਲੀ ਲੈ ਲੈਂਦੇ ਨੇ। ਟੌਹੜਾ ਸਾਹਿਬ ਕਹਿੰਦੇ ਹੁੰਦੇ ਸੀ ਵੀ ਇਹ ਅਫਸਰਾਂ 'ਚ ਜਾਨ ਨਹੀਂ ਹੈ, ਇੱਕ ਰੈੱਡ ਐਂਟਰੀ ਕਰ ਦੋ ਸਰਵਿਸ ਬੁੱਕ ਤੇ, ਜਦੋਂ ਕਿਤੇ ਪ੍ਰਮੋਸ਼ਨ ਹੋ ਨਾਲ ਜਾਊ। ਤੇ ਇਹ ਹੁਣ ਅਸੀਂ ਨਿਰਭਰ ਅਫਸਰਾਂ ਤੇ, ਕਿਉਂਕਿ ਸਾਨੂੰ ਸਾਰਾ ਪਤਾ, ਪਤਾ ਕੱਖ ਨਹੀਂ। ਹੁਣ ਮੋਦੀ ਸਰਕਾਰ ਨੇ ਪੂਰੀ ਸੂਰੀ ਇੱਕ ਸਿੱਖਿਆ ਨੀਤੀ ਬਣਾ ਦਿੱਤੀ ਵੀ ਆਹੀ ਸਿੱਖਿਆ ਨੀਤੀ ਆ ਸਾਰੇ ਮੁਲਕ 'ਚ ਲਾਗੂ ਹੋਈ। ਹੁਣ ਦੱਖਣੀ ਤਿੰਨ ਰਾਜਾਂ ਨੇ ਰੱਦ ਕਰਤੀ ਵੀ ਅਸੀਂ ਨਹੀਂ ਇਹਨੂੰ ਲਾਗੂ ਕਰਦੇ, ਸਾਡਾ ਰਾਜਾਂ ਦਾ ਵਿਸ਼ਾ, ਤੁਸੀਂ ਇੱਕ ਤਰਫਾ ਤੌਰ ਤੇ ਇਸ ਤਰ੍ਹਾਂ ਨਹੀਂ ਕਰ ਸਕਦੇ। ਪਰ ਸਾਡੇ ਪੰਜਾਬ ਦੇ ਵਿੱਚ ਉਹਦੇ ਬਾਰੇ ਗੱਲ ਹੀ ਨਹੀਂ ਚੱਲੀ ਕੋਈ, ਜਿੱਥੇ ਸਭ ਤੋਂ ਵੱਧ ਫੈਡਰਲ ਢਾਂਚੇ ਲਈ ਲੜਾਈ ਹੋਈ ਹੈ। ਸਮਾਂ ਤੇ ਅੰਦਰੋਂ ਅੰਦਰ ਸਰਕਾਰ ਨੇ ਮੀਟਿੰਗਾਂ ਕਰਕੇ ਤਿਆਰੀਆਂ ਕਰਨੀਆਂ ਸ਼ੁਰੂ ਕਰਤੀਆਂ। ਹੁਣ ਠੀਕ ਹੈ, ਰੌਲਾ ਪੈ ਗਿਆ ਵੱਡਾ, ਕਿਹਾ ਵੀ ਵਾਪਸ ਲਓ, ਵਾਪਸ ਲੈ ਲਿਆ ਹੋਵੇ, ਇਹਦੇ ਬਾਰੇ ਕੋਈ ਕਾਰਵਾਈ ਨਾ ਕਰੋ, ਅੱਗੇ ਚਾਰ ਜ਼ਿਮਨੀ ਚੋਣਾਂ ਆਉਣੀਆਂ ਨੇ। ਇਹ ਕੀ ਗਰੰਟੀ ਆ ਵੀ ਤੁਸੀਂ ਗਾਹਾਂ ਸਿੱਖਿਆ ਨੀਤੀ ਨੂੰ ਅੱਗੇ ਨਹੀਂ ਵਧਾਓਗੇ ਕੇਂਦਰ ਦੀ ਨੂੰ? ਜਾਂ ਤਾਂ ਤੁਸੀਂ ਉਹਦੇ ਖਿਲਾਫ ਪੋਜੀਸ਼ਨ ਨਾ ਲਓ, ਉਹਦੇ ਖਿਲਾਫ ਸਿਆਸੀ ਲੜਾਈ ਲਓ।
ਪੋਜੀਸ਼ਨ ਕੋਈ ਨਹੀਂ ਇਹਨਾਂ ਦੀ।
ਪੋਜੀਸ਼ਨ ਪੋਜੀਸ਼ਨ ਕੋਈ ਨਹੀਂ ਉਹਦੇ ਖਿਲਾਫ। ਫਿਰ ਜਦੋਂ ਉਹੀ ਲਾਗੂ ਹੁੰਦੀ ਉਹਦੇ ਪੰਗੇ ਪੈਂਦੇ ਨੇ। ਜਿੱਥੇ ਦਿੱਲੀ ਮਾਡਲ ਲਾਗੂ ਕਰਨਾ ਹੁੰਦਾ ਉਹ ਨਵੀਂ ਤਰ੍ਹਾਂ ਲਾਗੂ ਕਰਦੇ ਨੇ, ਉਹਦੇ ਫਿਰ ਪੰਗੇ ਪੈ ਜਾਂਦੇ ਨੇ।
ਦਾਅਵਾ ਤੁਸੀਂ ਇਹ ਕਰਦੇ ਹੋ ਮੈਨੂੰ ਸਾਰਾ ਪਤਾ, ਕਿਸੇ ਗੱਲ ਤੋਂ ਇਹ ਨਹੀਂ ਪਤਾ ਲੱਗਦਾ ਵੀ ਪਤਾ ਦਿਖਾਓ ਤਾਂ ਸਹੀ। ਕਹੀ ਜਾਓ ਜੀ, ਰੌਲਾ ਪਾਈ ਜਾਓ, ਤੁਸੀਂ ਇਸ਼ਤਿਹਾਰਬਾਜ਼ੀ ਕਰੀ ਜਾਓ, ਜਦੋਂ ਗਰਾਊਂਡ ਤੇ ਹਕੀਕਤ ਦੇਖਦੇ ਹੋ ਉਦੋਂ ਬਿਲਕੁਲ ਉਲਟਾ। ਸੋ ਇਹਨਾਂ ਦੀ ਨੀਤੀ ਆ ਜਿਹੜੀ ਫੈਡਰਲ ਢਾਂਚੇ ਬਾਰੇ ਹੈ ਨਹੀਂ, ਜਿਹਦੇ ਕਰਕੇ ਇਹ ਆਪਦੇ ਚੱਕਰਾਂ 'ਚ ਆਪੇ ਫਸੀ ਜਾਂਦੇ ਨੇ।
ਤੁਸੀਂ ਜੁੜੇ ਹੋ ਅੱਖਰ ਦੇ ਨਾਲ ਤੇ ਮੈਂ ਹਾਂ ਗਗਨਦੀਪ ਰਟੌਲ। ਪਿਛਲੇ ਦਿਨੀ ਪੰਜਾਬ ਸਰਕਾਰ ਨੇ ਇੱਕ ਹੋਰ ਯੂ ਟਰਨ ਮਾਰਿਆ, ਯੂ ਟਰਨ ਮਾਰਿਆ ਸਰਕਾਰੀ ਕਾਲਜਾਂ ਦੇ ਮੁੱਦੇ ਤੇ। ਪੰਜਾਬ ਦੇ ਉਹ ਸਰਕਾਰੀ ਕਾਲਜ ਜਿਨ੍ਹਾਂ ਨੂੰ ਨਿੱਜੀਕਰਨ ਦਾ ਪ੍ਰੋਸੈਸ ਸ਼ੁਰੂ ਹੋ ਚੁੱਕਿਆ ਸੀ, ਪਰ ਉਸ ਦੇ ਵਿੱਚ ਵੱਡੀ ਅਪਡੇਟ ਇਹ ਆ ਕਿ ਪੰਜਾਬ ਦਾ ਇੱਕ ਵੱਡਾ ਆਫੀਸਰ ਇੱਕ ਮਹੀਨਾ ਕਰੀਬ ਮੁੱਖ ਮੰਤਰੀ ਨੂੰ ਹੀ ਗੁੰਮਰਾਹ ਕਰਦਾ ਰਿਹਾ, ਪੰਜਾਬ ਸਰਕਾਰ ਨੂੰ ਹੀ ਗੁੰਮਰਾਹ ਕਰਦਾ ਰਿਹਾ। ਤਾਂ ਇਸ ਤੋਂ ਬਾਅਦ ਹੁਣ ਸਵਾਲ ਇਹ ਨੇ ਕਿ ਪੰਜਾਬ ਦੇ ਜਿਹੜੇ ਆਫੀਸਰ ਨੇ ਉਹ ਕਿਸ ਨੂੰ ਰਿਪੋਰਟ ਕਰਦੇ ਨੇ? ਪੰਜਾਬ ਦੇ ਮੁੱਖ ਸਕੱਤਰ ਨੂੰ ਇਹ ਮਸਲਾ ਨਹੀਂ ਪਤਾ, ਪੰਜਾਬ ਦੇ ਮੁੱਖ ਮੰਤਰੀ ਨੂੰ ਇਹ ਮਸਲਾ ਤੱਕ ਨਹੀਂ ਪਤਾ। ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਬੈਂਸ, ਸਿੱਖਿਆ ਵਿਭਾਗ ਦੇ ਉਚੇਰੀ ਸਿੱਖਿਆ ਵਿਭਾਗ ਦੇ ਜਿਹੜੇ ਸਕੱਤਰ ਨੇ ਉਹ, ਤੇ ਡਿਪਟੀ ਡਾਇਰੈਕਟਰ ਨੇ ਜਿਹੜੇ, ਡਿਪਟੀ ਡਾਇਰੈਕਟਰ ਕਿਸ ਨੂੰ ਰਿਪੋਰਟ ਕਰ ਰਿਹਾ ਸੀ? ਮੁੱਖ ਮੰਤਰੀ ਤੋਂ ਕੀ ਲੁਕੋ ਰਿਹਾ ਸੀ? ਕੀ ਲੋੜ ਪੈ ਗਈ ਸੀ ਲੁਕਾਉਣ ਦੀ? ਕੀ ਸੈਂਟਰ ਦੀਆਂ ਨੀਤੀਆਂ ਸਿੱਧੀਆਂ ਲਾਗੂ ਕੀਤੀਆਂ ਜਾ ਰਹੀਆਂ ਨੇ? ਇਹ ਸਾਰੇ ਮਸਲੇ ਤੇ ਗੱਲਬਾਤ ਕਰਾਂਗੇ। ਮੇਰੇ ਨਾਲ ਬਾਈ malwinder singh mali ਜੀ ਨੇ, ਗੱਲਬਾਤ ਸ਼ੁਰੂ ਕਰਦੇ ਹਾਂ। ਬਾਈ ਜੀ ਧੰਨਵਾਦ, ਤੁਸੀਂ ਸਮਾਂ ਕੱਢਿਆ।
ਸ਼ੁਕਰੀਆ ਜੀ।
ਬਾਈ ਜੀ, ਜਿਸ ਤਰ੍ਹਾਂ ਪਿਛਲੇ ਦਿਨੀ ਆਪਾਂ ਗੱਲ ਕੀਤੀ ਸੀ ਪੰਜਾਬ ਦੇ ਸਰਕਾਰੀ ਕਾਲਜਾਂ ਨੂੰ, ਜਿਨ੍ਹਾਂ ਬਾਰੇ ਆਪਾਂ ਕਹਿੰਦੇ ਸੀ ਕਿ ਨਿੱਜੀਕਰਨ ਦਾ ਪਹਿਲਾ ਸਟੈਪ ਸ਼ੁਰੂ ਕਰ ਲਿਆ, ਪਰ ਜਦੋਂ ਮੁੱਖ ਮੰਤਰੀ ਸਾਹਿਬ ਕੋਲੇ ਗੱਲ ਪਹੁੰਚਦੀ ਆ ਤਾਂ ਉਹਨਾਂ ਨੇ ਇੱਕਦਮ ਉਹ ਫੈਸਲਾ ਵਾਪਸ ਲੈ ਲੈਂਦੇ ਨੇ। ਤਾਂ ਮਤਲਬ ਉਹ ਆਫੀਸਰ ਕਿਸ ਨੂੰ ਰਿਪੋਰਟ ਕਰ ਰਿਹਾ ਸੀ? ਪੰਜਾਬ ਸਰਕਾਰ ਦਾ ਆਫੀਸਰ ਇੱਕ ਮਹੀਨਾ ਪੰਜਾਬ ਸਰਕਾਰ ਨੂੰ ਹੀ ਗੁੰਮਰਾਹ ਕਰਦਾ ਰਿਹਾ।
ਮਤਲਬ ਇਹ ਇੱਕ ਬਹੁਤ ਵੱਡੀ ਗੱਲ ਆ ਗਗਨ ਜੀ, ਇਹ ਛੋਟੀ ਗੱਲ ਨਹੀਂ ਹੈ। ਪਹਿਲੀ ਗੱਲ ਤਾਂ ਉੱਨੀ ਸੌ ਛਿਹੱਤਰ ਦੇ ਵਿੱਚ ਸਿੱਖਿਆ ਦਾ ਜਿਹੜਾ ਮੁੱਦਾ ਸੀ, ਖੇਤਰ ਸੀ, ਇਹ ਰਾਜਾਂ ਦੀ ਸੂਚੀ 'ਚ ਸੀ। ਇੰਦਰਾ ਗਾਂਧੀ ਨੇ ਜਦੋਂ ਐਮਰਜੈਂਸੀ ਸੀ ਇਹ ਸਾਂਝੀ ਸੂਚੀ 'ਚ ਪਾ ਲਿਆ। ਸਾਂਝੀ ਸੂਚੀ ਦਾ ਮਤਲਬ ਇਹ ਹੁੰਦਾ ਉੱਥੇ ਦੋਹੇ ਧਿਰਾਂ, ਯੂਨੀਅਨ ਸਰਕਾਰ ਤੇ ਰਾਜ ਸਰਕਾਰ ਕਾਨੂੰਨ ਬਣਾ ਸਕਦੀਆਂ ਨੇ, ਪਰ ਜੇ ਦੋਹੇ ਧਿਰਾਂ ਬਣਾ ਦੇਣ ਉਹਦੇ ਵਿੱਚ ਫਾਈਨਲ ਅੰਤਮ ਫੈਸਲਾ ਜਿਹੜਾ ਉਹ ਕੇਂਦਰ ਸਰਕਾਰ ਦਾ ਮੰਨਿਆ ਜਾਊ। ਹੁਣ ਤੱਕ ਇਸ ਮਸਲੇ, ਇਹ ਫੈਡਰਲਿਜ਼ਮ ਤੇ ਬਹੁਤ ਵੱਡਾ ਹਮਲਾ ਸੀ, ਕਿਉਂਕਿ ਸਿੱਖਿਆ ਨੀਤੀ ਹੈ ਜਿਹੜੀ ਉਸ ਸੂਬੇ ਦੇ ਇਤਿਹਾਸ ਨੂੰ, ਸੱਭਿਆਚਾਰ ਨੂੰ, ਬੋਲੀ ਨੂੰ ਮਤਲਬ ਕਾਇਮ ਰੱਖਣ ਤੇ ਅੱਗੇ ਵਧਾਉਣ 'ਚ ਬਹੁਤ ਵੱਡਾ ਰੋਲ ਹੁੰਦਾ, ਪਰ ਇਹ ਉਸੇ ਤਰ੍ਹਾਂ ਚੱਲਦਾ ਰਿਹਾ। ਫਿਰ ਕੇਂਦਰ ਸਰਕਾਰ ਹੌਲੀ ਹੌਲੀ ਅੱਗੇ ਵਧਦੀ ਰਹੀ। ਪਹਿਲਾਂ ਤਾਂ ਗਾਈਡਲਾਈਨ ਦੇ ਦਿੰਦੀ ਸੀ, ਕੁਰੀਕੁਲਮ ਫਰੇਮਵਰਕ, ਮਤਲਬ ਸਿਲੇਬਸ ਤੈਅ ਕਰਨ ਦਾ ਆਹ ਫਰੇਮਵਰਕ ਆ ਜੀ, ਇਹਦੇ ਵਿੱਚ ਵਿੱਚ ਤੁਸੀਂ ਐ ਕਰੋ। ਹੁਣ ਮੋਦੀ ਸਰਕਾਰ ਨੇ ਪੂਰੀ ਸੂਰੀ ਇੱਕ ਸਿੱਖਿਆ ਨੀਤੀ ਬਣਾ ਦਿੱਤੀ ਵੀ ਆਹੀ ਸਿੱਖਿਆ ਨੀਤੀ ਆ ਸਾਰੇ ਮੁਲਕ 'ਚ ਲਾਗੂ ਹੋਊ। ਹੁਣ ਦੱਖਣੀ ਤਿੰਨ ਰਾਜਾਂ ਨੇ ਰੱਦ ਕਰਤੀ ਵੀ ਅਸੀਂ ਨਹੀਂ ਇਹਨੂੰ ਲਾਗੂ ਕਰਦੇ, ਸਾਡਾ ਰਾਜਾਂ ਦਾ ਵਿਸ਼ਾ, ਤੁਸੀਂ ਇੱਕ ਤਰਫਾ ਤੌਰ ਤੇ ਇਸ ਤਰ੍ਹਾਂ ਨਹੀਂ ਕਰ ਸਕਦੇ। ਪਰ ਸਾਡੇ ਪੰਜਾਬ ਦੇ ਵਿੱਚ ਉਹਦੇ ਬਾਰੇ ਗੱਲ ਹੀ ਨਹੀਂ ਚੱਲੀ ਕੋਈ, ਜਿੱਥੇ ਸਭ ਤੋਂ ਵੱਧ ਫੈਡਰਲ ਢਾਂਚੇ ਲਈ ਲੜਾਈ ਹੋਈ ਹੈ।
ਸਮਾਂ ਤੇ ਅੰਦਰੋਂ ਅੰਦਰ ਸਰਕਾਰ ਨੇ ਮੀਟਿੰਗਾਂ ਕਰਕੇ ਤਿਆਰੀਆਂ ਕਰਨੀਆਂ ਸ਼ੁਰੂ ਕਰਤੀਆਂ। ਇਸੇ ਤਰ੍ਹਾਂ ਨਵੇਂ ਕਾਨੂੰਨ ਬਣੇ ਆ, ਉਹਦਾ ਬੰਗਾਲ ਨੇ, ਹੋਰਾਂ ਨੇ, ਕਿੰਨਿਆਂ ਨੇ ਵਿਰੋਧ ਕੀਤਾ ਵੀ ਇਹ ਰਾਜਾਂ ਦਾ ਮਸਲਾ, ਤੁਸੀਂ ਇਹ ਕਿਵੇਂ ਕਰ ਰਹੇ ਹੋ, ਮਤਲਬ ਅਣਐਲਾਨੀ ਐਮਰਜੈਂਸੀ ਬਣਾ ਰਹੇ ਹੋ। ਸਾਡੇ ਵਾਲਿਆਂ ਨੇ ਇੱਕੋ ਗੱਲ ਕਹੀ, ਕਹਿੰਦੇ ਅੰਗਰੇਜ਼ੀ 'ਚ ਜਿਹੜਾ ਤੁਹਾਡਾ ਕਾਨੂੰਨ ਆ ਇਹਦਾ ਪੰਜਾਬੀ ਅਨੁਵਾਦ ਕਰਕੇ ਦਿਓ ਵੀ ਪੰਜਾਬ 'ਚ ਇਹ ਕੋਈ ਸਮੱਸਿਆ। ਹੁਣ ਵੱਡੀ ਗੱਲ ਜਿਹੜੀ ਇਹ ਮਾਮਲੇ 'ਚ ਆਈ ਆ, ਅੱਠ ਸਰਕਾਰੀ ਕਾਲਜ ਉਹਨੇ ਜਿਨ੍ਹਾਂ ਨਾਲ ਅਰਬਾਂ ਦੀ ਜਾਇਦਾਦ ਆ, ਇਤਿਹਾਸਕ ਕਾਲਜ ਨੇ, ਮਹਿੰਦਰਾ ਕਾਲਜ ਹੋਇਆ, ਗੌਰਮੈਂਟ ਕਾਲਜ ਲੁਧਿਆਣਾ ਹੋਇਆ, ਹਾਂਜੀ, ਹੁਸ਼ਿਆਰਪੁਰ ਕਾਲਜ ਹੋਇਆ, ਅੰਮ੍ਰਿਤਸਰ ਹੋਇਆ, ਤੇ ਕੁੜੀਆਂ ਦਾ ਕਾਲਜ ਹੋਇਆ ਇੱਥੇ ਮੋਹਾਲੀ, ਮਲੇਰਕੋਟਲਾ ਇਹ ਕਾਲਜ ਹੋਏ। ਹੁਣ ਜਿਹੜੀ ਨਵੀਂ ਸਿੱਖਿਆ ਨੀਤੀ ਆ ਉਹਦੇ ਅਨੁਸਾਰ ਇਹ ਆ ਵੀ ਸਰਕਾਰ ਆਪਦੇ ਆਪਦਾ ਬੋਝ ਇਹਨਾਂ ਤੋਂ ਲਾਹੇ ਤੇ ਇਹਨਾਂ ਨੂੰ ਕਹੇ ਵੀ ਭਾਈ ਆਪਦੇ ਮਸਲੇ ਆਪ ਕਰੋ ਹੱਲ। ਇਹਨੂੰ ਖੁਦ ਮੁਖਤਿਆਰ ਕਹਿੰਦੇ ਨੇ ਵੀ ਕਾਲਜਾਂ ਨੂੰ ਖੁਦ ਮੁਖਤਿਆਰ ਕਰਤਾ। ਹੁਣ ਐਡਾ ਵੱਡਾ ਫੈਸਲਾ ਅੱਠ ਵੱਡੇ ਕਾਲਜਾਂ ਬਾਰੇ, ਤੁਸੀਂ ਦੇਖੋ ਵੀ ਨਾ ਉਹ ਮੁੱਖ ਸਕੱਤਰ ਨੂੰ ਪਤਾ, ਨਾ ਉਹ ਮੁੱਖ ਮੰਤਰੀ ਨੂੰ ਪਤਾ, ਸਿੱਖਿਆ ਮੰਤਰੀ ਨੂੰ ਪਤਾ, ਸਿੱਖਿਆ ਸਕੱਤਰ ਨੂੰ ਪਤਾ। ਅਸ਼ਵਨੀ ਕੁਮਾਰ ਡਿਪਟੀ ਡਾਇਰੈਕਟਰ ਦੇ ਦਸਤਖਤਾਂ ਹੇਠ ਉਹ ਪੱਤਰ ਜਾਰੀ ਹੋ ਗਿਆ, ਇੱਕ ਮਹੀਨਾ ਪਹਿਲਾਂ ਜਾਰੀ ਹੋ ਗਿਆ,
ਬਾਈ ਜੁਲਾਈ ਨੂੰ।
ਬਾਈ ਜੁਲਾਈ ਨੂੰ ਜਾਰੀ ਹੋ ਗਿਆ। ਜਦੋਂ ਉਹਦੇ ਖਿਲਾਫ ਰੌਲਾ ਪਿਆ ਵੀ ਇਹ ਕੀ ਆ, ਫਿਰ ਇਹ ਗੱਲ ਸਾਹਮਣੇ ਆਈ ਵੀ ਇਹ ਸਰਕਾਰ ਦੀ ਕਾਰਜਸ਼ੈਲੀ ਕੀ ਆ, ਫੈਸਲੇ ਕਿਵੇਂ ਲਏ ਜਾਂਦੇ ਨੇ। ਕਿਉਂਕਿ harjot singh bains ਨੂੰ ਇਹ ਸਮਝਿਆ ਜਾਂਦਾ ਵੀ ਕੇਜਰੀਵਾਲ ਦਾ ਬਹੁਤ ਲਾਡਲਾ ਮੰਤਰੀ ਆ ਇਹ, ਆਈ ਬਲੂ ਬੁਆਏ ਜਿਹਨੂੰ ਆਪਾਂ ਕਹਿੰਦੇ ਹੁੰਦੇ ਆ।
ਬਿਲਕੁਲ, ਬਲੂ ਆਈਡ ਬॉय।
ਇਸੇ ਕਰਕੇ ਕਿਉਂਕਿ ਕੋਈ ਯੂਨੀਫਾਈਡ ਕਮਾਂਡ ਨਹੀਂ, ਇਸੇ ਕਰਕੇ ਅੱਡ ਅੱਡ ਫੈਸਲੇ ਹੁੰਦੇ ਨੇ, ਵਾਪਸ ਹੁੰਦੇ ਨੇ। ਤੁਸੀਂ ਸ਼ੁਰੂ ਤੋਂ ਜੇ ਚੱਕ ਲਓ ਨਾ, ਬਹੁਤ ਵੱਡੀ ਲਿਸਟ ਆ। ਪਹਿਲਾਂ ਤਾਂ ਘੁੜਕਿਆਂ ਬਾਰੇ ਆਇਆ ਸੀ, ਬੰਦ ਕਰਾਂਗੇ, ਇਹ ਕਰਾਂਗੇ, ਉਹ ਕਰਾਂਗੇ ਜੀ, ਹਾਂਜੀ। ਫੇਰ ਪੁਰਾਣੀ ਪੈਨਸ਼ਨ ਲਾਗੂ ਕਰਨ ਬਾਰੇ ਆ ਗਿਆ, ਫੇਰ ਪੰਚਾਇਤਾਂ ਭੰਗ ਕਰਨ ਬਾਰੇ ਆ ਗਿਆ, ਫੇਰ ਇਹ ਆ ਗਿਆ ਵੀ ਦਰਬਾਰ ਲੱਗਿਆ ਕਰਨਗੇ ਜਨਤਾ ਦੇ। ਚੰਡੀਗੜ੍ਹ ਇੱਕ ਦਰਬਾਰ ਲਾਇਆ, ਉਹਦੇ ਵਿੱਚ ਬਾਕੀਆਂ ਨੂੰ ਜਾਣੇ ਨਾ ਦਿੱਤਾ, ਗਿਣ ਕੇ ਜਿਹੜੇ ਬੁਲਾਏ ਨੇ। ਉਦੋਂ ਐਲਾਨ ਕੀਤਾ ਜ਼ਿਲ੍ਹਿਆਂ 'ਚ ਵੀ ਲੱਗਣਗੇ, ਫਿਰ ਕਿਹਾ ਡੀਸੀ ਲਾਉਣਗੇ, ਫਿਰ ਕਿਹਾ ਮੰਤਰੀ ਮੰਡਲ ਦੀਆਂ ਮੀਟਿੰਗਾਂ ਸ਼ਹਿਰਾਂ 'ਚ ਹੋਣਗੀਆਂ, ਸਰਕਾਰ ਆ ਜਿਹੜੀ ਸੱਥਾਂ 'ਚੋਂ ਚੱਲੂ। ਤੁਸੀਂ ਦੇਖੋ ਕਿਹੋ ਜਿਹੇ ਫੈਸਲੇ ਹੋਏ ਹੋਏ ਪਰ ਇਹਨਾਂ 'ਚ ਇੱਕ ਵੀ ਲਾਗੂ ਹੋਇਆ ਕੋਈ? ਇਸੇ ਕਰਕੇ ਇਹ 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 ਦਿਖਾਉਂਦਾ ਵੀ ਇਹ ਕਾਰਜ ਕਹੀ ਜਾਂਦੇ ਨੇ, ਨੀਤ ਚਾਹੀਦੀ ਆ, ਨੀਤ ਦਾ ਪਤਾ ਲੱਗੂ ਨੀਤੀ ਚੋਂ, ਨੀਤੀ ਇਹਦੀ ਕੋਈ ਹੈ ਨਹੀਂ, ਜਿਹਦੇ ਕੋਲ ਟੱਲਾ ਲਊ ਸਿਆਸਤ ਆ ਜਿਹੜੀ ਉਹ ਸਾਹਮਣੇ ਆ ਰਹੀ ਹੈ। ਦੋ ਸਾਲ ਹੋ ਗਏ ਅਮਨ ਕਾਨੂੰਨ ਦਾ ਮਸਲਾ ਪੰਜਾਬ 'ਚ ਕਿੰਨਾ ਉੱਭਰ ਰਿਹਾ। ਅੰਮ੍ਰਿਤਸਰ ਅੱਜ ਕਤਲ ਹੋਇਆ, ਪਹਿਲਾਂ ਇੱਕ ਕੁੜੀ ਦਾ ਕਤਲ ਹੋਇਆ, ਨਸ਼ਿਆਂ ਦਾ ਕੀ ਹੋ ਰਿਹਾ ਤੁਹਾਡੇ ਸਾਹਮਣੇ ਆ। ਡੀਜੀਪੀ ਆ ਜਿਹੜਾ ਉਹ ਮਤਲਬ ਰੈਗੂਲਰ ਨਹੀਂ ਪੰਜਾਬ ਦਾ। ਕਿਉਂ? ਕਿਉਂਕਿ ਸਿੱਧੀਆਂ ਹਦਾਇਤਾਂ ਸੈਂਟਰ ਵੀ ਨਹੀਂ ਕਹਿੰਦਾ ਵੀ ਇੰਨਾ ਚਿਰ ਤੁਸੀਂ ਕਿਵੇਂ ਰੱਖਿਆ ਹੋਇਆ। ਸੁਪਰੀਮ ਕੋਰਟ ਦੀਆਂ ਹਦਾਇਤਾਂ ਨੇ, ਨਿਯਮ ਨੇ, ਜਾਣੀ ਸਾਰੀ ਕੰਮ ਚਲਾਊ ਸਿਆਸਤ ਆ। ਮੌਕੇ ਤੇ ਦੇਖ ਕੇ ਵੀ ਕਿਹੜਾ ਟੱਲਾ ਲਾ ਕੇ ਕਿਹੜੀ ਗੱਲ ਉੱਡਦੀ ਆ ਉਡਾ ਦੋ, ਮੁੜ ਕੇ ਉਹਦੀ ਬਾਤ ਹੀ ਨਾ ਪੁੱਛੋ। ਸੋ ਇਸ ਕਰਕੇ ਜਿਹੜੇ ਕਹਿੰਦੇ ਨੇ ਸਿੱਖਿਆ ਸਾਡੇ ਲਈ ਬਹੁਤ ਅਹਿਮ ਮਸਲਾ। ਤੇ ਕੁਝ ਦਿਨ ਪਹਿਲੇ ਖਬਰ ਲੱਗੀ ਆ, ਗੁਰਦਾਸਪੁਰ ਜ਼ਿਲ੍ਹੇ ਦੇ ਨੱਬੇ ਕਾਲਜਾਂ ਦੇ ਵਿੱਚੋਂ, ਸਕੂਲਾਂ ਚੋਂ ਅਠਾਈ ਸਕੂਲ ਇਹੋ ਜਿਹੇ ਨੇ, ਇੱਕ ਵੀ ਅਧਿਆਪਕ ਨਹੀਂ ਅਠਾਈ 'ਚ, ਬਿਨਾਂ ਅਧਿਆਪਕਾਂ ਤੋਂ ਚੱਲ ਰਿਹਾ। ਤੇ ਭਰਤੀ ਆ ਜਿਹੜੀ ਲਗਾਤਾਰ ਆਹ ਵੀ ਲਮਕ ਗਈ, ਈਟੀਟੀ ਵਾਲੀ ਵੀ ਲਮਕ ਗਈ, ਇੱਕ ਗੱਲ ਕਰਕੇ ਲਮਕ ਗਈ, ਗਿਆਰਾਂ ਸੌ ਅਠਾਈ ਪ੍ਰੋਫੈਸਰਾਂ ਦੀ ਲਮਕ ਗਈ, ਮਤਲਬ ਸਾਰਾ ਕੁਝ ਉਹੀ ਉਸੇ ਤਰ੍ਹਾਂ ਚੱਲੀ ਜਾ ਰਿਹਾ ਨਾ। ਕਲਰਕ ਭਰਤੀ ਕਰਨ ਤੇ ਜ਼ੋਰ ਲੱਗਿਆ ਹੋਇਆ, ਕਿਉਂਕਿ ਕਲਰਕ ਤਾਂ ਸਰਕਾਰ ਨਹੀਂ ਮਤਲਬ ਚਲਾਉਣ ਖਾਤਰ, ਕੰਮ ਕਾਰ ਚਲਾਉਣ ਖਾਤਰ ਵੀ।
ਸਰਕਾਰ ਵਿੱਚ ਉਹਨਾਂ ਨਹੀਂ ਚਲਾਉਣੀ ਆ। ਹਾਂਜੀ,
ਤੁਸੀਂ ਡਾਕਟਰਾਂ ਦੀ ਭਰਤੀ ਦੇਖ ਲਓ, ਨਰਸਾਂ ਦੀ ਭਰਤੀ ਦੇਖ ਲਓ, ਟੀਚਰਾਂ ਦੀ ਭਰਤੀ ਦੇਖ ਲਓ, ਮੈਡੀਕਲ ਕਾਲਜਾਂ ਦੇ ਵਿੱਚ ਸਾਰੇ ਤੇ ਕਾਲਜਾਂ ਦੇ ਵਿੱਚ ਸਾਰਾ ਕੁਝ ਉਸੇ ਤਰ੍ਹਾਂ ਬੰਦ ਪਿਆ। ਸੋ ਇਹ ਬੜਾ ਫਿਕਰਮੰਦੀ ਵਾਲਾ, ਸਿਰਫ ਇਸ਼ਤਿਹਾਰਬਾਜ਼ੀ ਆ ਵੀ ਆਹ ਕਰਤਾ। ਹੁਣ ਹੁਣ ਜੀ ਅਸੀਂ ਸਿੰਗਾਪੁਰ ਭੇਜਤੇ, ਦਿਖਾਉਣ ਦਾ ਵੀ ਤਾਂ ਰਿਜ਼ਲਟ ਕੀ ਹੈ, ਸਿੰਗਾਪੁਰੋਂ ਕੀ ਟ੍ਰੇਨਿੰਗ ਲੈ ਕੇ ਆਏ, ਕੀ ਗਾਹਾਂ ਕਿਸੇ ਉਹਨਾਂ ਨੇ ਟ੍ਰੇਨਿੰਗ ਦਿੱਤੀ, ਤੁਹਾਡਾ ਜਿਹੜਾ ਪੜ੍ਹਾਉਣ ਦੇ ਤਰੀਕੇ 'ਚ ਕੀ ਤਬਦੀਲੀਆਂ ਆਈਆਂ, ਸਿਲੇਬਸ ਕਿਵੇਂ ਤੈਅ ਕਰਨਾ ਇਹਦੇ ਬਾਰੇ ਤੁਹਾਡੀ ਕਲੀਅਰ ਨਹੀਂ। ਸਿੱਖਿਆ ਬੋਰਡ ਦੀ ਚੇਅਰਮੈਨ ਲਾ ਬਾਹਰੋਂ ਲਿਆ ਕੇ ਲਾਤੀ, ਉਹਨੂੰ ਪੰਜਾਬੀ ਨਾ ਪੜ੍ਹਨੀ ਆਉਂਦੀ ਆ ਨਾ ਲਿਖਣੀ ਆਉਂਦੀ ਆ, ਹੁਣ ਉਹ ਸਿੱਖਿਆ ਮੰਤਰੀ ਵੀ ਬਦਲਤੀ। ਚੌਦਾਂ ਯੂਨੀਵਰਸਿਟੀਆਂ ਚੋਂ ਦਸ ਯੂਨੀਵਰਸਿਟੀਆਂ ਉਹ ਨੇ ਜਿੱਥੇ ਵੀਸੀ ਨਹੀਂ ਹੈ ਰੈਗੂਲਰ। ਹੁਣ ਇਹ ਤੁਸੀਂ ਦੇਖ ਲਓ, ਪਾਈ ਜਾਓ ਤੁਸੀਂ ਰੌਲਾ ਵੀ ਮੁਹੱਲਾ ਕਲੀਨਿਕਾਂ ਦੇ ਵਿੱਚ ਸਾਰੇ ਟੈਸਟ ਫ੍ਰੀ ਕਰਤੇ ਜੀ। ਮੈਂ ਕੱਲ ਇੱਕ ਨੇ ਵਿਅੰਗਾਤਮਕ ਵੀਡੀਓ ਸੀ, ਉਹ ਕਹਿੰਦਾ ਸਾਰੇ ਬਾਡੀ ਟੈਸਟ ਕਰਨੇ ਨੇ ਜੀ। ਉਹ ਕਹਿੰਦਾ ਠੀਕ ਹੈ ਜੀ। ਉਹ ਕਹਿੰਦਾ ਪਹਿਲੀ ਗੱਲ ਉਹਨੇ ਕਹੀ, ਕਹਿੰਦਾ ਬਾਰੀ ਥਾਂ ਛਾਲ ਮਾਰ। ਉਹ ਕਹਿੰਦਾ ਜੀ ਬਾਰੀ ਤਾਂ ਇੱਥੇ ਹੈ ਹੀ ਨਹੀਂ। ਕਹਿੰਦਾ ਇਹਦਾ ਮਤਲਬ ਤੇਰੀ ਅੱਖਾਂ ਠੀਕ ਨੇ। ਦੂਜੀ ਗੱਲ ਅੰਦਰ ਕਿਵੇਂ ਆਇਆ? ਉਹ ਕਹਿੰਦਾ ਜੀ ਐਂ ਖੋਲ ਕੇ ਦਰਵਾਜ਼ਾ, ਇਹਦਾ ਮਤਲਬ ਤੇਰੀ ਬਾਂਹ ਠੀਕ ਆ। ਐਂ ਕਰਕੇ ਉਹਨੇ ਕਹਿੰਦਾ ਤੇਰੇ ਸਾਰੇ ਬਾਡੀ ਟੈਸਟ ਹੋ ਗਏ, ਆਹ ਚੱਕ ਸਰਟੀਫਿਕੇਟ।
ਮਤਲਬ ਇਹ ਮੁਹੱਲਾ ਕਲੀਨਿਕ ਤੇ ਵਿਅੰਗਾ।
ਮਤਲਬ ਇਹ ਕਹੀ ਜਾਓ ਜੀ ਤੁਸੀਂ ਸਾਰੇ ਟੈਸਟ ਫ੍ਰੀ ਹੁੰਦੇ ਨੇ ਉੱਥੇ, ਇਹ ਹੁੰਦੇ ਨੇ। ਸੋ ਮੇਰੇ ਕਹਿਣ ਦਾ ਮਤਲਬ ਸਿਹਤ ਤੇ ਸਿੱਖਿਆ ਦਾ ਜਿਹਦਾ ਸਭ ਤੋਂ ਵੱਡਾ ਪ੍ਰਚਾਰ ਆ, ਉੱਥੇ ਸਭ ਤੋਂ ਵੱਡਾ ਵਿਗਾੜ ਆ ਰਿਹਾ ਤੁਹਾਡੇ ਸਾਹਮਣੇ ਸਾਰਿਆਂ
ਪਰ ਬਈ ਮੈਂ ਉੱਥੇ ਮੇਨ ਮਸਲੇ ਤੇ ਆਉਣਾ। ਉਹ ਅਸ਼ਵਨੀ ਕੁਮਾਰ ਭੱਲਾ ਨੇ ਕੋਈ ਅਸ਼ਵਨੀ ਕੁਮਾਰ ਭੱਲਾ ਨੇ ਕੁਝ ਦਿਨ ਪਹਿਲਾਂ ਉਹ ਇੱਥੋਂ ਉਹਨਾਂ ਦੀ ਡਿਪਟੀ ਡਾਇਰੈਕਟਰ ਲੱਗ ਗਏ ਸੀ ਉਹ, ਕਿਉਂਕਿ ਛੱਤੀ ਕਹਿੰਦੇ ਉਹ ਬੰਦੇ ਸੀਗੇ ਜਿਨ੍ਹਾਂ ਨੂੰ ਅੱਖੋਂ ਪਰੋਖੇ ਕਰਕੇ ਸਰਕਾਰ ਨੇ ਉਹਨਾਂ ਨੂੰ ਲਾਇਆ ਸੀ, ਤੇ ਹੁਣ ਇਹੀ ਸਰਕਾਰ ਉਹਦੇ ਖਿਲਾਫ, ਉਸ ਡਿਪਟੀ ਡਾਇਰੈਕਟਰ ਦੇ ਖਿਲਾਫ ਵਿਜੀਲੈਂਸ ਦੀ ਜਾਂਚ ਜਿਹੜੀ ਉਹਦੇ ਖਿਲਾਫ ਸ਼ੁਰੂ ਹੋਏਗੀ।
ਦਾ।
ਪਰ ਮੈਂ ਇਹ ਗੱਲ ਪੁੱਛਣੀ ਚਾਹੁੰਦਾ ਕਿ ਉਹਨੂੰ ਹੁਕਮ ਕਿ ਇਹ ਤਾਂ ਚਲੋ ਇੱਕ ਕੇਸ ਆ ਜਿਹੜਾ ਆਪਣੇ ਸਭ ਦੇ ਸਾਹਮਣੇ ਆ ਗਿਆ, ਕਿ ਪੰਜਾਬ ਦੀ ਸਾਰੀ ਅਫਸਰਸ਼ਾਹੀ ਨੂੰ ਹੁਕਮ ਸਿੱਧਾ ਦਿੱਲੀੋਂ ਆਉਂਦਾ? ਇਹਦਾ ਮਤਲਬ ਮੁੱਖ ਮੰਤਰੀ ਨੂੰ
ਸਾਫ਼ ਹੈ ਜੀ, ਜਾਂ ਅਫਸਰਸ਼ਾਹੀ ਨੂੰ ਆਉਂਦਾ ਜਾਂ ਮੰਤਰੀਆਂ ਨੂੰ ਸਿੱਧਾ ਹੁਕਮ ਆਉਂਦਾ, ਕਿਉਂਕਿ ਇਹਨਾਂ ਨੇ ਦਿੱਲੀ ਵਾਲਿਆਂ ਨੇ ਹਰ ਇੱਕ ਮੰਤਰੀ ਤੇ ਵਿਧਾਇਕ ਦੇ ਮੋਢਿਆਂ ਤੇ ਚਿੱਤਰਗੁਪਤ ਬਿਠਾਏ ਹੋਏ ਨੇ, ਇੱਕ ਇੱਕ ਜਾਂ ਦੋ ਦੋ, ਜੇ ਜਿਹਦੇ ਕਰਕੇ ਉਹੀ ਇਨਫੋਰਮੇਸ਼ਨ ਦਿੰਦੇ ਆ, ਉਹੀ ਮੁੜ ਕੇ ਕਹਿੰਦੇ ਵੀ ਆਹ ਕੰਮ ਕਰੋ, ਆਹ ਕੰਮ ਕਰੋ, ਆਹ ਕੰਮ ਕਰੋ।
ਹੈਗੇ ਸਭ ਨਾਲ ਹੈਗੇ
ਹੁਣ ਬਹੁਤ ਦੋ ਵੱਡੀਆਂ ਨੀਤੀਆਂ ਨੇ, ਆਈਪੀਸੀ ਕਾਨੂੰਨਾਂ 'ਚ ਬਦਲਾਅ, ਸਿੱਖਿਆ ਨੀਤੀ ਦਾ ਬਦਲਾਅ, ਇਹਦੇ ਬਾਰੇ ਪੰਜਾਬ ਸਰਕਾਰ ਬਿਲਕੁਲ ਚੁੱਪ ਆ। ਹੁਣ ਠੀਕ ਆ, ਰੌਲਾ ਪੈ ਗਿਆ ਵੱਡਾ, ਕਿਹਾ ਵੀ ਵਾਪਸ ਲਓ, ਵਾਪਸ ਲੈ ਲਿਆ ਹੋਵੇ, ਇਹਦੇ ਬਾਰੇ ਕੋਈ ਕਾਰਵਾਈ ਨਾ ਕਰੋ। ਅੱਗੇ ਚਾਰ ਜ਼ਿਮਨੀ ਚੋਣਾਂ ਆਉਣੀਆਂ ਨੇ, ਇਹ ਕੀ ਗਰੰਟੀ ਆ ਵੀ ਤੁਸੀਂ ਗਾਹਾਂ ਸਿੱਖਿਆ ਨੀਤੀ ਨੂੰ ਅੱਗੇ ਨਹੀਂ ਵਧਾਓਗੇ ਕੇਂਦਰ ਦੀ ਨੂੰ? ਜਾਂ ਤਾਂ ਤੁਸੀਂ ਉਹਦੇ ਖਿਲਾਫ ਪੋਜੀਸ਼ਨ ਨਾ ਲਓ, ਉਹਦੇ ਖਿਲਾਫ ਸਿਆਸੀ ਲੜਾਈ ਲਓ, ਪੋਜੀਸ਼ਨ ਪੋਜੀਸ਼ਨ ਕੋਈ ਨਹੀਂ ਉਹਦੇ ਖਿਲਾਫ, ਫਿਰ ਜਦੋਂ ਉਹੀ ਲਾਗੂ ਹੁੰਦੀ ਉਹਦੇ ਪੰਗੇ ਪੈਂਦੇ ਨੇ।
ਪੋਜੀਸ਼ਨ ਕੋਈ ਨਹੀਂ, ਪਰ ਇਹ ਪੋਜੀਸ਼ਨ ਕੋਈ ਨਹੀਂ ਇਹਨਾਂ ਦੀ।
ਜਿੱਥੇ ਦਿੱਲੀ ਮਾਡਲ ਲਾਗੂ ਕਰਨਾ ਹੁੰਦਾ, ਉਹ ਨਵੀਂ ਤਰ੍ਹਾਂ ਲਾਗੂ ਕਰਦੇ ਨੇ, ਉਹਦੇ ਫਿਰ ਪੰਗੇ ਪੈ ਜਾਂਦੇ ਨੇ, ਫਿਰ ਉਹ ਗ੍ਰਾਂਟਾਂ ਰੋਕ ਲੈਂਦੇ ਨੇ, ਚਾਹੇ ਉਹ ਸਿੱਖਿਆ ਦੀ ਗ੍ਰਾਂਟ ਆ, ਚਾਹੇ ਸਿਹਤ ਦੀ ਗ੍ਰਾਂਟ ਆ। ਉਹ ਕਹਿੰਦੇ ਵੀ ਸਾਡੇ ਨਿਯਮਾਂ ਅਨੁਸਾਰ, ਸਾਡੀਆਂ ਸਕੀਮਾਂ ਅਨੁਸਾਰ ਨਹੀਂ। ਫਿਰ ਜਾਂ ਤੁਸੀਂ ਇਹ ਲੜਾਈ ਲੜੋ ਵੀ ਇਹ ਸਕੀਮਾਂ ਨੇ ਜਿਹੜੀਆਂ ਹਰ ਇੱਕ ਰਾਜ ਆਪਦੇ ਅਨੁਸਾਰ ਬਣਾਵੇ, ਮਿਡ ਡੇ ਮੀਲ ਚ ਕੀ ਮਿਲਣਾ ਨਹੀਂ ਮਿਲਣਾ ਅਸੀਂ ਤੈਅ ਕਰਾਂਗੇ, ਜਾਂ ਆ ਆਹ ਨੀਤੀ ਆ ਜਿਹੜੀ ਤੁਹਾਡੀ ਸਕੂਲਾਂ ਬਾਰੇ ਜਾਂ ਜਿਹੜੀ ਨੀਤੀ ਤੁਹਾਡੀ ਹਸਪਤਾਲਾਂ ਬਾਰੇ ਆ, ਉਹ ਅਸੀਂ ਤੈਅ ਕਰਾਂਗੇ ਵੀ ਸਾਡੇ ਹਾਲਤ ਕੀ ਨੇ। ਕਿਉਂਕਿ ਬਿਹਾਰ 'ਚ ਹੋਰ ਲੋੜਾਂ ਨੇ ਜੀ, ਪੰਜਾਬ 'ਚ ਹੋਰ ਲੋੜਾਂ ਨੇ, ਬੰਗਾਲ 'ਚ ਹੋਰ ਲੋੜਾਂ ਨੇ, ਤਾਮਿਲਨਾਡੂ 'ਚ ਹੋਰ ਲੋੜਾਂ ਨੇ। ਸੋ ਇਹਨਾਂ ਦੀ ਨੀਤੀ ਆ ਜਿਹੜੀ ਫੈਡਰਲ ਢਾਂਚੇ ਬਾਰੇ ਹੈ ਨਹੀਂ, ਜਿਹਦੇ ਕਰਕੇ ਇਹ ਆਪਦੇ ਚੱਕਰਾਂ 'ਚ ਆਪੇ ਫਸੀ ਜਾਂਦੇ ਨੇ। ਪੰਚਾਇਤਾਂ ਭੰਗ ਕਰਨ ਵੇਲੇ ਦੋ ਅਫਸਰ ਟੰਗ ਤੇ ਤੇ ਮੁੜ ਕੇ ਆ ਗਿਆ ਵੀ ਫਾਈਲ ਤਾਂ ਸੀਐਮ ਨੇ ਓਕੇ ਕੀਤੀ ਹੋਈ ਹੈ। ਫਿਰ ਦਾਅਵਾ ਤੁਸੀਂ ਇਹ ਕਰਦੇ ਹੋ ਮੈਨੂੰ ਸਾਰਾ ਪਤਾ, ਕਿਸੇ ਗੱਲ 'ਚੋਂ ਇਹ ਨਹੀਂ ਪਤਾ ਲੱਗਦਾ ਵੀ ਪਤਾ ਦਿਖਾਓ ਤਾਂ ਸਹੀ। ਇੱਕ ਵਿਧਾਇਕ ਇੱਕ ਪੈਨਸ਼ਨ ਕੀਤੀ ਸੀ, ਕੀ ਅੱਜ ਤੱਕ ਇਹ ਦੱਸ ਸਕਦੇ ਨੇ ਵੀ ਉਹਦੇ ਨਾਲ ਪੰਜਾਬ ਸਰਕਾਰ ਨੂੰ ਖਜ਼ਾਨੇ ਨੂੰ ਕੀ ਬਚਤ ਹੋਈ? ਤੁਸੀਂ ਉਹੀ ਵਧਾ ਦਿਓ ਉਹਨੂੰ, ਕਹਿ ਦਿਓ ਇੱਕ ਇੱਕ ਨੂੰ ਇੰਨੀ ਵਧਾ ਦਿਓ ਕਿ ਉਹਦੀ ਪੈਨਸ਼ਨ ਮੁੜ ਕੇ ਪਹਿਲੀ ਦੇ ਬਰਾਬਰ ਹੋ ਜੇ। ਮਤਲਬ ਇਹੋ ਜਿਹੇ ਮਸਲੇ ਸਾਡੇ ਖੋਜ ਪੜਤਾਲ ਪੱਤਰਕਾਰੀ ਆ ਜਿਹੜੀ ਉਹਦਾ ਭੋਗ ਪਿਆ ਹੋਇਆ ਅਸਲ 'ਚ। ਹੈਗੇ ਨੇ ਮਾੜੇ ਮੋਟੇ ਕੋਈ ਸਵਾਲ ਉਠਾਉਂਦੇ ਨੇ, ਗੱਲਾਂ ਕਰਦੇ ਨੇ। ਵਿਰੋਧੀ ਪਾਰਟੀਆਂ ਨੇ ਜਿਹੜੀਆਂ, ਉਹਨਾਂ ਕੋਲੇ ਇਹ ਮੁੱਦੇ ਹੈ ਹੀ ਨਹੀਂ, ਕਿਉਂਕਿ ਉਹ ਉਹਨਾਂ ਨੇ ਕਿਹੜਾ ਸਿੱਖਿਆ ਨੀਤੀ ਦਾ ਵਿਰੋਧ ਕੀਤਾ, ਕਾਂਗਰਸ ਨੇ ਕਿਹੜਾ ਕੀਤਾ, ਅਕਾਲੀਆਂ ਨੇ ਕਿਹੜਾ ਕੀਤਾ। ਮਤਲਬ ਜਿਹੜੀਆਂ ਦੂਜੀਆਂ ਧਿਰਾਂ ਨੇ ਉਹ ਵੀ ਫੈਡਰਲਿਜ਼ਮ ਬਾਰੇ ਚੁੱਪ ਨੇ। ਮਤਲਬ ਤੁਸੀਂ ਦੇਖੋ ਕੇਂਦਰ 'ਚ ਕਿੰਨੀਆਂ ਸਰਕਾਰਾਂ ਬਦਲੀਆਂ ਨੇ ਹੁਣ ਤੱਕ, ਜਿੰਨੇ ਹੁਣ ਤੱਕ ਰਾਜਾਂ ਤੋਂ ਅਧਿਕਾਰ ਖੋਹੇ ਨੇ ਉਹ ਅਧਿਕਾਰ ਕਿਸੇ ਨੇ ਵਾਪਸ ਨਹੀਂ ਕੀਤੇ। ਪਹਿਲਾਂ ਪਾਣੀਆਂ ਦਾ ਖੋਹ ਲਿਆ ਜੀ, ਫਿਰ ਡੈਮਾਂ ਦਾ ਖੋਹ ਲਿਆ, ਤੁਸੀਂ ਮਤਲਬ ਹਰ ਇੱਕ ਗੱਲ ਤੇ ਵਾਤਾਵਰਨ ਦਾ ਖੋਹ ਲਿਆ। ਮਤਲਬ ਹਰ ਇੱਕ ਗੱਲ ਆ ਜਿਹੜੀ ਤੁਸੀਂ ਕੇਂਦਰੀ ਸਕੀਮਾਂ 'ਚ ਪਾਈ ਜਾਂਦੇ ਹੋ। ਫਿਰ ਸ਼ੁਰੂ ਕਰਦੇ ਹੋ ਤੁਸੀਂ ਨੱਬੇ ਪਰਸੈਂਟ ਦਿੱਲੀ ਦਊ ਜੀ, ਦਸ ਪਰਸੈਂਟ ਰਾਜ ਪਾਊ, ਥੋੜੇ ਚਿਰ ਬਾਅਦ ਅੱਸੀ ਵੀਹ, ਫਿਰ ਸੱਤਰ ਤੀਹ, ਫਿਰ ਸੱਠ ਚਾਲੀ ਕਰ ਦਿੰਦੇ ਹੋ। ਰਾਜਾਂ ਕੋਲੇ ਟੈਕਸ ਲਾਉਣ ਦਾ ਅਧਿਕਾਰ ਹੈ ਨਹੀਂ। ਸੋ ਇਸ ਕਰਕੇ ਇਹ ਬੜੇ ਮਤਲਬ ਇਹਨਾਂ ਦੀ ਕਾਰਜਸ਼ੈਲੀ ਤੇ ਪ੍ਰਸ਼ਾਸਨਿਕ ਤੰਤਰ ਤੇ ਕੰਟਰੋਲ ਕੋਈ ਲੱਗ ਨਹੀਂ ਰਿਹਾ, ਜਿਹੀਆਂ ਜਿਹੀਆਂ ਗੱਲਾਂ ਉੱਭਰ ਕੇ ਸਾਹਮਣੇ ਆ ਰਹੀਆਂ ਨੇ।
ਅੱਛਾ ਬਾਈ ਜੀ, ਹਰਜੋਤ ਬੈਂਸ ਜਿਨ੍ਹਾਂ ਨੂੰ ਦਿੱਲੀ ਦੇ ਲਾਡਲੇ ਮੰਨਿਆ ਜਾਂਦਾ, ਉਹ ਵੀ ਮੁੱਖ ਮੰਤਰੀ ਨੂੰ ਗੁੰਮਰਾਹ ਕਰਨ ਦਾ ਹੀ ਇੱਕ ਤਰੀਕੇ ਨਾਲ ਗੁੰਮਰਾਹ ਹੀ ਕੀਤਾ ਜਾਂਦਾ ਮੁੱਖ ਮੰਤਰੀ ਨੂੰ। ਹਰਜੋਤ ਬੈਂਸ ਨੂੰ ਤਾਂ ਇਸ ਮਸਲੇ ਦਾ ਪੂਰਾ ਪਤਾ ਇੱਕ ਮਹੀਨੇ ਤੋਂ, ਪਰ ਮੁੱਖ ਮੰਤਰੀ ਨੂੰ ਨਹੀਂ ਪਤਾ। ਕੀ ਹੁਣ ਮੁੱਖ ਮੰਤਰੀ ਉਸ ਡਾਇਰੈਕਟਰ ਤੇ ਹਰਜੋਤ ਬੈਂਸ ਦੇ ਖਿਲਾਫ ਵੀ ਕੋਈ ਐਕਸ਼ਨ ਲੈਣਗੇ? ਹੁਣ ਦੇਖਣਾ ਤਾਂ ਇਹ ਹੋਏਗਾ ਨਾ।
ਨਹੀਂ, ਤੁਸੀਂ ਇਹ ਦੇਖੋ, ਐਡਾ ਵੱਡਾ ਫੈਸਲਾ ਇਹ ਮੰਤਰੀ ਜਾਂ ਸਿੱਖਿਆ ਸਕੱਤਰ ਜਾਂ ਡਿਪਟੀ ਡਾਇਰੈਕਟਰ ਆਪਦੇ ਪੱਧਰ ਤੇ ਕਿਵੇਂ ਲੈ ਸਕਦੇ ਨੇ? ਤੁਸੀਂ ਮਤਲਬ ਇੱਕ ਤਾਂ ਹੁੰਦਾ ਨਾ ਪਿੰਡਾਂ ਦੇ ਛੋਟੇ-ਮੋਟੇ ਕਾਲਜ ਬੰਦ ਹੋ ਰਹੇ ਨੇ ਜੀ, ਐਤਕੀ ਤਾਂ ਇਹ ਵੀ ਆਈਆਂ ਨੇ ਵੀ ਕਿਉਂਕਿ ਬਾਹਰ ਵਾਲਾ ਕੰਮ ਕੱਸਤਾ ਆਸਟ੍ਰੇਲੀਆ ਨੇ, ਕੈਨੇਡਾ ਨੇ, ਵੀ ਕਾਲਜਾਂ 'ਚ ਨਵੇਂ ਦਾਖਲੇ ਹੋਣ ਲੱਗੇ, ਵਧੇ ਨੇ ਦਾਖਲੇ ਨਾ ਜੀ।
ਇਸ ਵਾਰ ਵਧੇ ਨੇ ਦਾਖਲੇ,
ਪਰ ਜੇ ਕੋਈ ਛੋਟਾ ਕਾਲਜ ਆ ਉਹਦੀ ਗੱਲ ਸਮਝ ਆਉਂਦੀ ਆ ਵੀ ਭਾਈ ਉਹਨੂੰ ਬੰਦ ਕਰ ਰਹੇ ਨੇ ਜਾਂ ਇਹੋ ਜਿਹਾ ਕੁਛ ਕਰ, ਇਹ ਤਾਂ ਬਹੁਤ ਵੱਡੇ ਕਾਲਜ ਨੇ, ਸਾਰੇ ਇਤਿਹਾਸਕ ਨੇ, ਕਰੋੜਾਂ ਅਰਬਾਂ ਦੀ ਜਾਇਦਾਦ ਆ ਸਾਰਿਆਂ ਨੂੰ।
ਸਾਰੇ ਇਤਿਹਾਸਕ ਨੇ।
ਦੂਜੇ ਪਾਸੇ ਪ੍ਰੋਫੈਸਰ ਭਰਤੀ ਉੱਨੀ ਸੌ ਛਿਆਨਵੇਂ ਤੋਂ ਇੱਕ ਵੀ ਹੈ ਨਹੀਂ।
ਦੇਖੋ ਤਾਂ ਸਹੀ ਨਾ, ਰਜਿੰਦਰਾ ਕਾਲਜ 'ਚ ਚਾਰ ਪੰਜ ਸਾਲ ਪਹਿਲਾਂ ਮੇਰਾ ਇੱਕ ਦੋਸਤ ਪੀਟੀਏ ਦਾ ਉਹ ਸੀ ਮੈਂਬਰ। ਸਾਰੇ ਪ੍ਰੋਫੈਸਰ ਨੇ ਜਿਹੜੇ ਗੈਸਟ ਫੈਕਲਟੀ ਆ ਜਾਂ ਲੈਕਚਰਾਰ ਨੇ ਇਹ ਜੇ, ਉਹਨਾਂ ਦਾ ਸਾਰਿਆਂ ਦੀ ਤਨਖਾਹ ਮੁੰਡਿਆਂ ਤੋਂ ਪੈਸੇ ਉਗਰਾਹ ਕੇ ਲਈ ਜਾਂਦੀ ਹੈ, ਜਿਹਨੂੰ ਪੀਟੀਏ ਫੰਡ ਕਹਿੰਦੇ ਨੇ।
ਪੀਟੀਏ ਫੰਡ ਕਹਿੰਦੇ ਜੀ।
ਰਜਿੰਦਰਾ ਕਾਲਜ 'ਚ ਇੱਕ ਸਾਲ ਦਾ ਅੱਸੀ ਲੱਖ ਰੁਪਈਆ ਵਿਦਿਆਰਥੀਆਂ ਤੋਂ ਪੀਟੀਏ ਫੰਡ ਸੀ ਉਦੋਂ, ਹੁਣ ਤਾਂ ਕਰੋੜ ਤੋਂ ਟੱਪ ਗਿਆ ਹੋਣਾ। ਭਰਤੀ ਕੋਈ ਨਹੀਂ ਹੋਈ। ਸਾਰੇ ਪੰਜਾਬ ਦੇ ਕਾਲਜਾਂ ਦੇ ਵਿੱਚ ਅੱਠ ਪੰਜਾਬੀ ਦੇ ਪ੍ਰੋਫੈਸਰ ਨੇ, ਜੋ ਅੰਕੜੇ ਸਾਹਮਣੇ ਆਏ ਨੇ, ਮੈਂ ਸੋਸ਼ਲ ਮੀਡੀਆ ਤੇ ਵੇਖ ਰਿਹਾ ਸੀ, ਪੁਸ਼ਟੀ ਤਾਂ ਨਹੀਂ ਮੈਂ ਉਹਦੀ ਕਰ ਸਕਦਾ, ਜਿਹੜੇ ਰੈਗੂਲਰ ਨੇ। ਕਹੀ ਜਾਓ ਜੀ, ਰੌਲਾ ਪਾਈ ਜਾਓ, ਤੁਸੀਂ ਇਸ਼ਤਿਹਾਰਬਾਜ਼ੀ ਕਰੀ ਜਾਓ, ਜਦੋਂ ਗਰਾਊਂਡ ਤੇ ਹਕੀਕਤ ਦੇਖਦੇ ਹੋ ਉਦੋਂ ਬਿਲਕੁਲ ਉਲਟਾ। ਹੁਣ ਦੂਜੀ ਗੱਲ ਸੁਣੋ ਤੁਸੀਂ, ਮਤਲਬ ਬੜਾ ਰੌਲਾ ਪਾਇਆ ਸੀ ਨਾ ਵੀ ਸਰਕਾਰ ਪਿੰਡਾਂ 'ਚੋਂ ਚੱਲੂ, ਸੱਥਾਂ 'ਚ ਚੱਲੂ, ਮੰਤਰੀ ਮੰਡਲ ਦੀਆਂ ਮੀਟਿੰਗਾਂ ਉੱਥੇ ਹੋਣਗੀਆਂ, ਇਹ ਹੋਊਗਾ। ਜਿਹੜੀਆਂ ਜਥੇਬੰਦੀਆਂ ਨੇ, ਮਤਲਬ ਉਹਨਾਂ ਨੂੰ ਬਾਰ੍ਹਵੀਂ ਵਾਰ ਕਿਸੇ ਨੂੰ ਕਿੰਨੀ ਵਾਰ ਮੀਟਿੰਗ ਲਿਖਤੀ ਤੈਅ ਕਰਦੇ ਨੇ, ਲਿਖਤੀ ਤੈਅ ਕਰਦੇ ਆ ਇੰਨੀ ਤਰੀਕ ਨੂੰ ਮੁਲਤਵੀ ਕਰਕੇ ਅਗਲੀ ਤਰੀਕ, ਮੁਲਤਵੀ ਕਰਕੇ ਅਗਲੀ ਤਰੀਕ, ਮੁਲਤਵੀ ਕਰਕੇ ਅਗਲੀ ਤਰੀਕ, ਤਿੰਨ ਚਾਰ ਤਰੀਕਾਂ ਇਹਦੇ ਵਿੱਚ ਨੇ।
ਤਿੰਨ ਤਰੀਕਾਂ ਚਾਰ ਤਰੀਕਾਂ ਅਗਸਤ ਦੀਆਂ ਪੈ ਗਈਆਂ ਸੀ।
ਉਹਨਾਂ ਨੇ ਅਗਲੀ ਮੀਟਿੰਗ ਕਰਨ ਤੋਂ ਇਨਕਾਰ ਕਰਤਾ।
ਨਹੀਂ, ਭਰੋਸੇਯੋਗਤਾ ਹੁੰਦੀ ਹੈ ਨਾ ਕਿਸੇ ਗੱਲ ਦੀ।
ਦੂਜੇ ਪਾਸੇ ਤੁਸੀਂ ਇਹ ਕਹਿੰਦੇ ਹੋ ਮੁੱਖ ਮੰਤਰੀ ਦੇ ਦਰਵਾਜ਼ੇ ਚੌਵੀ ਘੰਟੇ ਖੁੱਲੇ ਨੇ, ਜਿਹੜਾ ਜੋ ਮਰਜ਼ੀ ਆਵੇ। ਜੇ ਜਥੇਬੰਦੀਆਂ ਦੇ ਆਗੂ ਜਿਹੜੇ ਹਜ਼ਾਰਾਂ ਨੂੰ ਜਾਂ ਕਿੰਨਿਆਂ ਦੀ ਨੁਮਾਇੰਦਗੀ ਕਰਦੇ ਨੇ, ਯੂਨੀਅਨਾਂ ਨੂੰ ਟਾਈਮ ਨਹੀਂ ਮਿਲ ਰਿਹਾ, ਤੇ ਲੋਕਾਂ ਦੀ ਸੁਣਵਾਈ ਕਿੱਥੇ ਹੈ ਜੀ? ਫਿਰ ਤੁਸੀਂ ਮੈਨੂੰ ਇਹ ਦੱਸੋ।
ਨਹੀਂ ਬਾਈ ਜੀ, ਉਹੀ ਹੈ ਨਾ, ਹੁਣ ਜਿਹੜੀ ਯੂਨੀਅਨ ਦੋ ਮਹੀਨਿਆਂ ਦੇ ਵਿੱਚ ਅੱਠ ਦਸ ਵਾਰੀ ਜਿਨ੍ਹਾਂ ਨੂੰ ਟਾਈਮ ਮਿਲ ਗਿਆ, ਮੁੱਖ ਮੰਤਰੀ ਟਾਈਮ ਦੇ ਦਿੰਦੇ ਨੇ, ਹੁਣ ਅੱਗੇ ਹੁਣ ਅੱਗੇ ਬਾਰਾਂ ਸਤੰਬਰ ਦੀ ਮੀਟਿੰਗ ਸੀ, ਉਹ ਕਹਿੰਦੇ ਅਸੀਂ ਮੀਟਿੰਗ ਨਹੀਂ ਕਰਨੀ। ਮਤਲਬ ਜਿੱਥੇ ਅਸੀਂ ਇਹ ਮੰਨਦੇ ਹਾਂ ਕਿ ਮੁੱਖ ਮੰਤਰੀ ਦਾ ਕੱਲਾ ਕੱਲਾ ਲਫ਼ਜ਼ ਭਰੋਸੇਯੋਗਤਾ ਹੀ ਹੁੰਦੀ ਹੈ ਨਾ, ਮੁੱਖ ਮੰਤਰੀ ਦਾ ਕੱਲਾ ਕੱਲਾ ਲਫ਼ਜ਼ ਯਕੀਨੀ ਹੁੰਦਾ, ਭਰੋਸੇ ਹਰ ਇੱਕ ਮੰਨਦਾ। ਮਤਲਬ ਇੱਥੇ ਤਾਂ ਹੁਣ ਭਰੋਸੇਯੋਗਤਾ ਹੀ ਉੱਠ ਗਈ, ਯੂਨੀਅਨਾਂ ਕਹਿੰਦੀਆਂ ਅਸੀਂ ਉਹ ਨਹੀਂ ਕਰਨੀ, ਮੀਟਿੰਗ ਨਹੀਂ ਕਰਨੀ।
ਜਦੋਂ ਸਾਰੇ ਇਹ ਕਹਿ ਰਿਹਾ ਜੀ, ਜੋ ਤੁਸੀਂ ਲਿਖਤੀ ਵਾਅਦੇ ਕੀਤੇ ਹੋਇਆ ਸਾਡੇ ਨਾਲ, ਉਹ ਚੋਂ ਕੋਈ ਇੱਕ ਤਾਂ ਪੂਰਾ ਕਰੋ। ਐਂ ਤਾਂ ਹੈ ਨਹੀਂ ਵੀ ਸਰਕਾਰ ਕੰਮ ਨਹੀਂ ਕਰਦੀ ਜਾਂ ਕੋਈ ਵੀ ਨੌਕਰੀ ਨਹੀਂ ਦਿੰਦੀ, ਐਂ ਤਾਂ ਆਪਾਂ ਕਹਿ ਨਹੀਂ ਸਕਦੇ। ਪਰ ਜਿਹੜਾ ਤੁਸੀਂ ਕਿਹਾ ਸੀ ਪੈਨ ਸਭ ਤੋਂ ਵੱਧ ਬੇਰੁਜ਼ਗਾਰਾਂ ਲਈ ਚੱਲੂ, ਉਹ ਤਾਂ ਦਿਖਾਓ ਨਾ ਜੀ ਤੁਸੀਂ।
ਮੈਂ ਉਹੀ ਗੱਲ ਕਰਦਾ, ਹਰਪਾਲ ਚੀਮਾ ਇਹ ਜਿਹੜਾ ਪੁਰਾਣੀ ਪੈਨਸ਼ਨ ਲਾਗੂ ਕਰਨ ਦੀ ਮੁਲਾਜ਼ਮ ਮੰਗ ਕਰਦੇ ਨੇ, ਤਾਂ ਹਰਪਾਲ ਚੀਮਾ ਆਪ ਪ੍ਰੋਟੈਸਟ ਕਰਦੇ ਨੇ। ਹਰਪਾਲ ਚੀਮੇ ਦੇ ਹੱਥ ਦੇ ਵਿੱਚ ਉਹ ਸੀਗਾ ਸ਼ੌਂਕ ਨਹੀਂ ਮਜਬੂਰੀ ਹੈ, ਪੁਰਾਣੀ ਪੈਨਸ਼ਨ ਜ਼ਰੂਰੀ ਹੈ, ਤੇ ਹੁਣ ਢਾਈ ਸਾਲ ਹੋ ਗਏ, ਹੁਣ ਹਰਪਾਲ ਚੀਮਾ ਦਾ ਇੱਕ ਸ਼ਬਦ ਨਹੀਂ ਆਇਆ ਉਹਨਾਂ ਬਾਰੇ।
ਮੈਂ ਕਹਿੰਦਾ ਸਾਡੇ ਮਿੱਤਰ ਨੇ ਆਪਣੇ ਨਾ ਜੀ ਆਪਣੇ ਸਪੀਕਰ ਸਾਹਿਬ ਸੰਧਵਾਂ ਸਾਹਿਬ, ਉਹਨਾਂ ਦੀ ਵੀਡੀਓ ਫਿਰਦੀ ਹੈ ਤੁਰੀ।
ਕੁਲਦੀਪ ਸਿੰਘ ਧਾਲੀਵਾਲ ਜੀ, ਸੰਧਵਾਂ ਸਾਹਿਬ। ਹਾਂ,
ਉਹ ਕਹਿੰਦੇ ਹੱਦ ਹੋ ਗਈ ਵੀ ਪੰਜ ਸਾਲ ਬਾਅਦ ਪੈਨਸ਼ਨ, ਕਿਸੇ ਨੂੰ ਇੰਨੇ ਚਿਰ ਬਾਅਦ ਪੈਨਸ਼ਨ, ਜਿਹੜੇ ਆਪਣੀ ਅੱਧੀ ਉਮਰ ਲਾ ਦਿੰਦੇ ਨੇ ਤੀਹ ਤੀਹ ਸਾਲ ਪੱਚੀ ਪੱਚੀ ਸਾਲ, ਉਹਨਾਂ ਨੂੰ ਪੈਨਸ਼ਨ ਨਹੀਂ, ਇਹ ਹੋਣੀ ਚਾਹੀਦੀ ਆ। ਫਿਰ ਤੁਸੀਂ ਇਹ ਕਹਿੰਦੇ ਹੋ ਵੀ ਅਸੀਂ ਜੀ ਉੱਥੇ ਭੇਜਤਾ ਵਫਦ ਅਧਿਐਨ ਕਰਨ, ਕੀ ਖੱਟਿਆ ਕੀ ਲਿਆਂਦਾ ਉਹ ਸਾਰੇ ਕਾਸੇ ਦਾ? ਜਾਣੀ ਗਰਾਊਂਡ ਤੇ ਕੋਈ ਕੰਮ ਹੁੰਦਾ ਨਹੀਂ ਦਿਸ ਰਿਹਾ।
ਮਤਲਬ ਜਿਹਨੂੰ ਆਪਾਂ ਕਹਿੰਦੇ ਗੱਲਾਂ ਦਾ ਕੜਾਹ, ਕੋਈ ਵਧੀਆ ਬਣਾ ਲੈਂਦਾ, ਕੋਈ ਘਟੀਆ ਬਣਾ ਲੈਂਦਾ।
ਜੀ। ਮਤਲਬ ਭਾਈ ਦੂਜੀ ਮੈਂ ਗੱਲ ਕਰਦਾ ਇਸੇ ਮਸਲੇ ਨਾਲ ਜੁੜੀ ਹੋਈ ਕਿ ਹੁਣ ਇੱਕ ਤਾਂ ਪੁਰਾਣੀ ਪੈਨਸ਼ਨ ਦੀ ਆ, ਇੱਕ ਹੁਣ ਦੂਜੀ ਨਵੇਂ ਮੁਲਾਜ਼ਮ ਨੇ। ਪਹਿਲਾਂ ਤਾਂ ਇਹਦੇ ਕੰਡੇ ਤਾਂ ਵੈਸੇ ਅਕਾਲੀ ਦਲ ਨੇ ਬੀਜੇ ਸੀ, ਸੁਖਬੀਰ ਸਿੰਘ ਬਾਦਲ ਨੇ, ਜਦੋਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਪ੍ਰੋਬੇਸ਼ਨ ਪੀਰੀਅਡ ਲਾਗੂ ਕਰਕੇ ਉਹਨਾਂ ਦੀ ਬੇਸਿਕ ਸੈਲਰੀ ਕਰਤੀ ਸੀ ਤਿੰਨ ਸਾਲ ਦੇ ਲਈ। ਹੁਣ ਅੱਗੇ ਕੈਪਟਨ ਸਾਹਿਬ ਨੇ ਆ ਕੇ ਉਹ ਜਿਹੜਾ ਕੇਂਦਰ ਦਾ ਸੀ ਪੇ ਕਮਿਸ਼ਨ ਉਹ ਉਹ ਸਾਰਾ ਉਹ ਲਾਗੂ ਕਰਤਾ, ਜਿਸ ਤਰੀਕੇ ਤਨਖਾਹ ਮਿਲਣੇ ਨੇ ਉਹ ਕੇਂਦਰ ਵਾਲਾ ਕਾਨੂੰਨ ਲਾਗੂ ਕਰਤਾ ਇਹਨਾਂ ਦੇ। ਹੁਣ ਉਹਨਾਂ ਨੂੰ ਤਿੰਨ ਸਾਲ ਦੇ ਲਈ ਕੋਈ ਅਠਾਰਾਂ ਉੱਨੀ ਹਜ਼ਾਰ ਰੁਪਇਆ ਮਿਲਦਾ ਸਾਰੇ ਨਵੇਂ ਮੁਲਾਜ਼ਮਾਂ ਨੂੰ, ਤੇ ਕੀ ਕਿਸੇ ਐਮਐਲਏ ਨੂੰ, ਇਹਨਾਂ ਦੇ ਕਿਸੇ ਐਮਪੀ ਨੂੰ ਜਾਂ ਮੁੱਖ ਮੰਤਰੀ ਨੂੰ ਆਪ ਇਹਨਾਂ ਦਾ ਕੋਈ ਪ੍ਰੋਬੇਸ਼ਨ ਪੀਰੀਅਡ ਹੈਗਾ? ਕੋਈ ਮੁੱਖ ਮੰਤਰੀ ਦਾ ਸਾਲ ਦੋ ਸਾਲ ਜਾਂ ਕੋਈ ਐਮਐਲਏ ਕੋਈ ਇਹਨਾਂ ਦਾ ਪ੍ਰੋਬੇਸ਼ਨ ਪੀਰੀਅਡ ਹੈਗਾ? ਕੀ ਇਹ ਤਿੰਨ ਸਾਲ ਕੰਮ ਕਰਨਗੇ ਦਸ ਹਜ਼ਾਰ ਤੇ ਵੀਹ ਹਜ਼ਾਰ ਤੇ?
ਮੈਂ ਜਦੋਂ ਭਰਤੀ ਹੋਇਆ ਨਾ ਸਮਾਜਿਕ ਸਿੱਖਿਆ ਅਧਿਆਪਕ ਵਜੋਂ ਉੱਨੀ ਸੌ ਸਤਾਨਵੇਂ ਚ, ਉਦੋਂ ਇੱਕ ਸਾਲ ਦਾ ਪ੍ਰੋਬੇਸ਼ਨ ਪੀਰੀਅਡ ਸੀ, ਤਨਖਾਹ ਪੂਰੀ ਸੀ, ਬਾਕੀ ਸਾਰੇ ਭੱਤੇ ਵੀ ਪੂਰੇ ਸੀ।
ਜੀ ਜੀ ਹਾਂ ਬਿਲਕੁਲ
ਫਿਰ ਇਹਨਾਂ ਨੇ ਕੈਪਟਨ ਨੇ ਇਹ ਕਰਤਾ ਵੀ ਜਿਹੜੀ ਅਸਾਮੀ ਖਾਲੀ ਹੋਈ ਉਹ ਅਸੀਂ ਭਰਨੀ ਹੋਣੀ, ਆਪਦੇ ਆਪ ਖਤਮ ਹੋ ਜੂ।
ਜੀ।
ਫਿਰ ਇਹਦੇ ਵਿੱਚੋਂ ਆ ਪ੍ਰੋਬੇਸ਼ਨ ਪੀਰੀਅਡ ਕਿਸੇ ਦਾ ਦੋ ਸਾਲ ਕਰਤਾ, ਬੇਸਿਕ ਪੇ ਕਰਤੀ, ਫਿਰ ਤਿੰਨ ਸਾਲ ਕਰਤਾ, ਤਿੰਨ ਸਾਲ ਕਰਤਾ, ਬੇਸਿਕ ਪੇ ਕਰਤੀ, ਤੇ ਮੁੜ ਕੇ ਜਿਹਨੂੰ ਤੀਹ ਹਜ਼ਾਰ ਮਿਲਣਾ ਸੀ ਉਹ ਦਸ ਹਜ਼ਾਰ ਤੇ ਆ ਗਿਆ ਸਾਰੇ ਕਾਹੇ ਤੋਂ ਮੁੜ ਕੇ।
ਤਿੰਨ ਸਾਲ ਕਰਤਾ
ਤੁਸੀਂ ਜਿਹੜੇ ਜਿਹੜੇ ਅਧਿਆਪਕ ਨੇ ਉਹਨਾਂ ਦੀ ਪ੍ਰੋਫੈਸਰ ਨੇ, ਕਿਸੇ ਦੀ ਇੱਕ ਲੱਖ ਤੱਕ ਤਨਖਾਹ, ਕਿਸੇ ਨੂੰ ਪੰਦਰਾਂ ਹਜ਼ਾਰ ਜਾਂ ਇੱਕੀ ਹਜ਼ਾਰ ਮਿਲਦਾ ਬੇਸਿਕ ਪੇ।
ਜੀ।
ਮਤਲਬ ਮੁਲਾਜ਼ਮਾਂ ਦੇ ਮਾਮਲਿਆਂ ਦਾ ਮੈਂ ਇੰਨਾ ਬੜਾ ਜਾਣੂ ਹਾਂ ਨਹੀਂ, ਪਰ ਮੁਲਾਜ਼ਮਾਂ ਨਾਲ ਐਡੀ ਬੇਵਫਾਈ ਕੀਤੀ ਆ ਕੈਪਟਨ ਸਰਕਾਰ ਨੇ ਵੀ, ਬਾਦਲ ਸਰਕਾਰ ਨੇ ਵੀ। ਇਹ ਧਰਨਿਆਂ 'ਚ ਬਹਿੰਦੇ ਸੀ ਜਾ ਕੇ, ਧਰਨਿਆਂ 'ਚ ਬਹਿੰਦੇ ਸੀ ਵੀ ਅਸੀਂ ਆ ਕੇ ਕਰਾਂਗੇ, ਅਸੀਂ ਆ ਕੇ ਕਰਾਂਗੇ।
ਇਹ ਧਰਨੇ ਚ ਹਰੇਕ ਚ ਗੱਲ ਤੇ ਉਹੀ ਆ ਨਾ, ਅਸੀਂ ਕਰਾਂਗੇ,
ਇਹ ਇਹਨਾਂ ਨੇ ਵੀ ਕੱਖ ਨਹੀਂ ਕੀਤਾ ਸਾਰੇ ਕਾਸੇ ਦਾ, ਤੁਸੀਂ ਦੇਖ ਲਓ।
ਜੀ
ਮਤਲਬ ਅਮਲੀ ਤੌਰ ਤੇ ਉਹੀ ਨੀਤੀਆਂ ਚੱਲ ਰਹੀਆਂ ਨੇ ਕਾਂਗਰਸ ਵਾਲੀਆਂ, ਅਕਾਲੀਆਂ। ਕੰਨ ਇੱਧਰ ਦੀ ਨਹੀਂ ਫੜਿਆ, ਇੱਧਰ ਦੀ ਫੜ ਲਿਆ, ਇਹਦੇ ਨਾਲ ਫਰਕ ਕੀ ਪੈਂਦਾ ਜੀ? ਜਦੋਂ ਅਮਲੀ ਤੌਰ ਤੇ ਉਹਨਾਂ ਨੂੰ ਉਹ ਨਹੀਂ ਲਾਗੂ ਹੁੰਦਾ। ਹੁਣ ਇਹਨਾਂ ਨੇ ਕੱਚਿਆਂ ਨੂੰ ਪੱਕੇ ਕਰਨ ਦੀ ਗੱਲ ਕੀਤੀ ਸੀ, ਉਹ ਕਿੱਡਾ ਰੌਲਾ ਪਿਆ, ਉਹਨਾਂ ਦਾ ਇੱਕ ਵੱਖਰਾ ਕਾਡਰ ਬਣਾਤਾ।
ਜੀ ਜੀ
ਇਹ ਤਾਂ ਹੋ ਗਿਆ ਵੀ ਅਠਵੰਜਾ ਸਾਲ ਤੱਕ ਉਹਨਾਂ ਦੀ ਨੌਕਰੀ ਦੀ ਗਰੰਟੀ ਹੋ ਗਈ, ਪਰ ਉਹ ਤੇ ਜਿਹੜੀ ਸੀ ਐਸ ਆਰ ਹੁੰਦੀ ਆ, ਸਿਵਲ ਸਰਵਿਸ ਰੂਲ ਹੁੰਦੇ ਨੇ, ਉਹ ਨਿਯਮ ਲਾਗੂ ਨਹੀਂ ਹੁੰਦੇ, ਉਸ ਤਰ੍ਹਾਂ ਦੀਆਂ ਛੁੱਟੀਆਂ ਨਹੀਂ ਲਾਗੂ ਹੁੰਦੀਆਂ।
ਹਾਂ, ਸਿਕਿਉਰਿਟੀ ਜੀ।
ਜੇ ਬਰਾਬਰ ਕੰਮ ਬਰਾਬਰ ਤਨਖਾਹ ਦਾ ਅਸੂਲ ਫਿਰ ਕਿੱਥੇ ਗਿਆ ਜੀ ਸਾਰੇ ਕਾਸੇ 'ਚ? ਉਲਟਾ ਸਗੋਂ ਇਹ ਹੁੰਦਾ, ਜਿਹੜੇ ਕੱਚੇ ਨੇ ਜਾਂ ਠੇਕੇ ਤੇ ਰੱਖੇ ਹੋਏ ਨੇ, ਉਹਨਾਂ ਤੋਂ ਕੰਮ ਦੱਬ ਕੇ ਲਿਆ ਜਾਂਦਾ, ਕਿਉਂਕਿ ਉਹਨਾਂ ਤੇ ਹੁਕਮ ਬਹੁਤ ਚੱਲਦਾ, ਉਹਨਾਂ ਨੂੰ ਕੱਢਿਆ ਜਾ ਸਕਦਾ, ਹਟਾਇਆ ਜਾ ਸਕਦਾ, ਤਲਵਾਰ ਲਟਕਦੀ ਰਹਿੰਦੀ ਆ। ਕੰਮ ਉਹਨਾਂ ਤੋਂ ਵੱਧ, ਤਨਖਾਹ ਬਹੁਤ ਘੱਟ ਦਿੱਤੀ ਜਾ ਰਹੀ।
ਹੁਣ ਮਾਲੀ ਭਾਈ ਉਹੀ ਆ, ਜਿਹੜੇ ਦੋ ਹਜ਼ਾਰ ਪੰਦਰਾਂ ਤੋਂ ਪਹਿਲਾਂ ਦੇ ਕਲਰਕ ਨੇ ਉਹ ਸੱਤਰ ਅੱਸੀ ਹਜ਼ਾਰ ਤੱਕ, ਸੱਠ ਸੱਤਰ ਹਜ਼ਾਰ ਤੱਕ ਸਾਰੇ ਤਨਖਾਹਾਂ ਲੈ ਰਹੇ ਨੇ, ਤੇ ਜਿਹੜੇ ਪੰਦਰਾਂ ਤੋਂ ਦੋ ਹਜ਼ਾਰ ਵੀਹ ਤੱਕ ਸੁਖਬੀਰ ਬਾਦਲ ਨੇ ਪੰਦਰਾਂ ਚ ਇੱਕ ਫੈਸਲਾ ਲਾਗੂ ਕਰਤਾ ਪ੍ਰੋਬੇਸ਼ਨ ਪੀਰੀਅਡ ਵਾਲਾ, ਬੇਸਿਕ ਸੈਲਰੀ ਵਾਲਾ, ਉਹ ਤਿੰਨ ਸਾਲ ਬਾਅਦ ਔਖੇ ਸੌਖੇ ਅਗਲੇ ਕੱਢ ਲੈਂਦੇ ਸੀ, ਚਲੋ ਪੈਰਾਂ ਸਿਰ ਹੋ ਜਾਂਦਾ ਸੀ, ਉਦੋਂ ਬਾਅਦ ਪੈਂਤੀ ਚਾਲੀ ਹਜ਼ਾਰ ਤਨਖਾਹ ਤੇ ਪਹੁੰਚ ਜਾਂਦੇ ਸੀ। ਕੈਪਟਨ ਸਾਹਿਬ ਨੇ ਤਾਂ ਜਮਾਂ ਹੀ ਹੱਦ ਕਰਤੀ ਨਾ, ਉਹ ਸੈਂਟਰ ਵਾਲੀ ਸਾਰੀ ਸਕੀਮ ਲਾਗੂ ਕਰਤੀ, ਹੁਣ ਉਹਨਾਂ ਨੂੰ ਅਠਾਰਾਂ ਉੱਨੀ ਹਜ਼ਾਰ ਮਿਲਦਾ, ਉਦੋਂ ਬਾਅਦ ਅਠਾਈ ਉਨੱਤੀ ਹਜ਼ਾਰ ਹੋ ਜੂ, ਤੇ ਇਹਨਾਂ ਨੇ ਤੇ ਆ ਕੇ ਕਿਸੇ ਦੀ ਵੀ ਤੋੜਿਆ ਡੱਕਾ ਨਹੀਂ ਨਾ।
ਮੈਂ ਜਿੱਥੋਂ ਤੱਕ ਮੇਰੇ ਯਾਦ ਆ, ਪਹਿਲਾਂ ਲੋਕ ਕਹਿੰਦੇ ਸੀ ਪੰਜਾਬ ਦੇ ਪੇ ਸਕੇਲ ਲਾਗੂ ਕਰੋ, ਪੰਜਾਬ ਦੇ ਪੇ ਸਕੇਲ ਹਰਿਆਣਾ ਵੀ ਕਹਿੰਦਾ ਸੀ, ਚੰਡੀਗੜ੍ਹ ਵੀ ਕਹਿੰਦਾ ਸੀ, ਹਿਮਾਚਲ ਵੀ ਕਹਿੰਦਾ ਸੀ, ਹੋਰ ਵੀ ਕਹਿੰਦੇ ਸੀ।
ਹਾਂ, ਮੰਗ ਕਰਦੇ ਸੀ ਉਹ।
ਫਿਰ ਹੁਣ ਹਾਲਤ ਇਹ ਹੋ ਗਈ ਕਿ ਕੇਂਦਰ ਦੇ ਇਹਨਾਂ ਨੇ ਲਾਗੂ ਕਰਨ ਕਰਨੇ ਸ਼ੁਰੂ ਕਰਤੇ। ਹੁਣ ਕਿਤੇ ਮੰਗ ਹੁੰਦੀ ਹੈ ਪੰਜਾਬ ਦੇ ਪੇ ਸਕੇਲ ਲਾਗੂ ਕਰੋ, ਕਿਉਂਕਿ ਇੰਨਾ ਖੰਡਾਤ ਹੈ। ਤੁਸੀਂ ਦੇਖੋ ਕਿਸਾਨ ਅੰਦੋਲਨ ਐਡਾ ਵੱਡਾ, ਮੁੜ ਕੇ ਬੱਤੀ ਤੋਂ ਬਾਹਠ ਯੂਨੀਅਨਾਂ ਬਣ ਗਈਆਂ ਨਾ, ਕਿੱਥੇ ਖੰਡਾਤੀਆਂ। ਅਸੀਂ ਅਧਿਆਪਕਾਂ ਦੇ ਦੇਖੋ ਗੌਰਮੈਂਟ ਟੀਚਰ ਯੂਨੀਅਨ ਹੁੰਦੀ ਸੀ ਸਾਂਝੀ, ਜਦੋਂ ਚੋਣਾਂ ਹੁੰਦੀਆਂ ਸੀ ਮਤਲਬ ਧਮਕ ਪੈਂਦੀ ਸੀ ਸਾਰੇ ਪੰਜਾਬ 'ਚ, ਬੀਬੀਸੀ ਤੋਂ ਖਬਰਾਂ ਆਉਂਦੀਆਂ ਸੀ ਗੌਰਮੈਂਟ ਅਧਿਆਪਕ ਯੂਨੀਅਨ ਦੀਆਂ ਚੋਣ ਦੀਆਂ। ਹੁਣ ਜਿਵੇਂ ਟਰੱਕਾਂ ਦੇ ਨੰਬਰ ਲੱਗੇ ਹੁੰਦੇ ਨੇ ਛਿਆਹਠ ਛਿਹੱਤਰ, ਚੌਂਤੀ ਪਚਾਸੀ, ਛੱਬੀ ਉਨੱਤੀ, ਉਣਾਹਠ ਚੌਂਹਠ, ਆਹ ਯੂਨੀਅਨ ਤੋਂ ਮਤਲਬ ਖੰਡਾਤ ਆ। ਤੁਸੀਂ ਦੇਖੋ ਮੁਲਾਜ਼ਮ ਖੰਡਾ ਤੇ ਕਿਸਾਨ ਖੰਡਾ ਤੇ, ਮਤਲਬ ਹੁਣ ਲੋੜ ਜਿੱਥੇ ਸਾਰੇ ਮੁਲਾਜ਼ਮ ਵਰਗਾਂ ਨੂੰ ਜਾਂ ਕਿਸਾਨਾਂ ਨੂੰ ਇੱਕ ਸਾਂਝੇ ਫਰੰਟਾਂ ਦੀ ਲੋੜ ਆ, ਜੇ ਉਹਨਾਂ ਨੇ ਕੁਝ ਮਨਾਉਣਾ। ਨਹੀਂ ਇਹਨਾਂ ਨੇ ਬਹੁਤ ਬੁਰੀ ਧਾਰੀ ਹੋਈ ਆ। ਇਹ ਤਾਂ ਇਹ ਮਿੱਥੀ ਫਿਰਦੇ ਨੇ ਵੀ ਸਾਡਾ ਕੀ ਕਰ ਲੈਣਗੇ। ਜਿਵੇਂ ਸੁਖਬੀਰ ਨੇ ਇੰਨੇ ਸਾਲ ਰਾਜ ਕੀਤਾ ਵੀ ਚੋਣ ਆਪਾਂ ਜਿੱਤ ਗਏ, ਇੱਕ ਚੋਣ ਜਲੰਧਰ ਜਿੱਤ ਲਈ, ਹੋ ਸਕਦਾ ਚਾਰ ਦੇ ਵਿੱਚੋਂ ਵੀ ਕੁਝ ਜਿੱਤ ਜਾਣ ਆਉਣ ਵਾਲੇ ਸਮੇਂ 'ਚ, ਕਿਉਂਕਿ ਹੋਰ ਵੀ ਕਿਸੇ ਪਾਰਟੀ ਦਾ ਆਧਾਰ ਨਹੀਂ, ਇੰਨਾ ਰੋਲ ਘਚੋਲਾ ਆਪਾ ਧਾਪੀ ਪਈ ਹੋਈ ਆ। ਇਹਨਾਂ ਨੂੰ ਅਸਲ 'ਚ ਜਿਹੜਾ ਕਹਿੰਦੇ ਹੁੰਦੇ ਕੱਠ ਲੋਹੇ ਦੀ ਲੱਠ ਸਿਰ ਵਿੱਚ ਜ਼ਾਲਮ ਦੇ, ਜੇ ਇਹ ਯੂਨੀਅਨ ਆ ਚਾਹੇ ਜਿੰਨੀਆਂ ਵੀ ਹੈਗੀਆਂ ਨੇ, ਇਹ ਸਾਂਝੀਆਂ ਮੰਗਾਂ ਖਾਤਰ, ਕਈ ਗੱਲਾਂ ਉਹਨਾਂ ਦੀਆਂ ਨਹੀਂ ਹੁੰਦੀਆਂ ਪਰ ਨਾਲ ਦਿਆਂ ਦੀਆਂ ਹੁੰਦੀਆਂ ਨੇ, ਕਈ ਗੱਲਾਂ ਨਾਲ ਦਿਆਂ ਦੀਆਂ ਨਹੀਂ ਹੁੰਦੀਆਂ ਉਹਨਾਂ ਦੀਆਂ ਹੁੰਦੀਆਂ ਨੇ। ਇਸ ਤਰ੍ਹਾਂ ਕਿਸਾਨਾਂ ਨੂੰ ਉਹਨਾਂ ਨੂੰ ਕੋਈ ਸਾਂਝਾ ਘੋਲ ਉਸਾਰਨ ਦੀ ਗੱਲ 'ਚ। ਹੁਣ ਆਹ ਦੇਖ ਲਓ ਜੀ, ਖਨੌਰੀ ਮੋਰਚਾ, ਸ਼ੰਭੂ ਮੋਰਚਾ, ਕਿਸਾਨ ਘੋਲ ਦਾ ਕੀ ਬਣਿਆ, ਕੋਈ ਕਿੱਧਰ ਮਿਲੀ ਜਾਂਦਾ, ਕੋਈ ਕਿਸੇ ਨੂੰ ਮਿਲੀ ਜਾਂਦਾ, ਕੋਈ ਕਿਸੇ ਨੂੰ ਮਿਲੀ ਜਾਂਦਾ। ਸੋ ਇਸ ਕਰਕੇ ਸਾਰੀਆਂ ਯੂਨੀਅਨਾਂ ਨੂੰ ਵੀ ਮਤਲਬ ਆਪਣੇ ਅੰਦਰ ਝਾਤ ਮਾਰਨ ਦੀ ਲੋੜ ਆ ਤੇ ਇਹ ਸਮਝਣ ਦੀ ਲੋੜ ਆ ਵੀ ਸਰਕਾਰਾਂ ਹੁਣ ਖੋਹਣ ਤੇ ਲੱਗੀਆਂ ਹੋਈਆਂ ਨੇ, ਅਦਾਲਤਾਂ ਉਹਨਾਂ ਨੂੰ ਪ੍ਰੋਟੈਕਟ ਕਰ ਰਹੀਆਂ ਨੇ। ਕੋਈ ਵੇਲਾ ਸੀ ਅਦਾਲਤਾਂ ਰਾਹੀਂ ਮੁਲਾਜ਼ਮਾਂ ਨੂੰ ਬਹੁਤ ਰਾਹਤ ਮਿਲਦੀ ਸੀ, ਹੁਣ ਇਹੋ ਜਿਹਾ ਵੇਲਾ ਆ ਗਿਆ ਅਦਾਲਤਾਂ ਰਾਹੀਂ ਸਰਕਾਰਾਂ ਨੂੰ ਰਾਹਤਾਂ ਮਿਲ ਰਹੀਆਂ ਨੇ ਮੁਲਾਜ਼ਮਾਂ ਦੀਆਂ। ਤੁਸੀਂ ਦੇਖੀ ਆ ਕਿੰਨੀਆਂ ਪਟੀਸ਼ਨਾਂ। ਅੱਜ ਇੱਕ ਬੀਬੀ ਦੀ ਪੋਸਟ ਆਈ ਆ ਸ਼ਾਇਦ ਉਣਾਹਠ ਚੌਂਹਠ ਈਟੀਟੀ ਦੇ ਅਧਿਆਪਕਾਂ
ਉਨਾਹਠ ਚੁਰਾਨਵੇਂ ਈ ਟੀ ਟੀ ਸੀ ਫਾਜ਼ਿਲਕਾ ਤੋਂ ਆ ਵੀ ਕੁੜੀ ਉਹ।
ਹਾਂ। ਹੁਣ ਉਹ ਤੁਸੀਂ ਮਸਲਾ ਦੇਖੋ ਵੀ ਪਹਿਲਾਂ ਇੱਕ ਇਸ਼ਤਿਹਾਰ ਦੇਤਾ, ਉਸ ਤੋਂ ਬਾਅਦ ਇੱਕ ਹੋਰ ਨਾਲ ਇਸ਼ਤਿਹਾਰ ਦੇਤਾ, ਫਿਰ ਉਹਨਾਂ ਦਾ ਟੈਸਟ ਲੈ ਲਿਆ, ਫਿਰ ਉਹ ਕੋਰਟ 'ਚ ਚੈਲੰਜ ਹੋ ਗਿਆ, ਫਿਰ ਕੋਰਟ 'ਚ ਹੋ ਗਿਆ ਵੀ ਤੁਸੀਂ ਦੁਬਾਰਾ ਨਵਾਂ ਟੈਸਟ ਲਓ। ਨਵੇਂ ਟੈਸਟ ਦੇ ਵਿੱਚ ਹੁਣ ਗਾਹਾਂ ਕੀ ਬਣਦਾ ਪਤਾ ਲੱਗੂ, ਕਿਉਂਕਿ ਨਵੇਂ ਟੈਸਟ 'ਚ ਕੁਝ ਬੰਦੇ ਨਵੇਂ ਵੀ ਆਏ ਹੋ ਸਕਦੇ ਆ, ਕੁਝ ਰਹੇ ਵੀ ਹੋ ਸਕਦੇ ਆ,
ਪਹਿਲਾਂ ਵਾਲੇ ਸਿਲੈਕਟ ਸੀਗੇ, ਉਹ ਆਊਟ ਹੋ ਗਏ ਕੁਛ, ਹੁਣ ਉਹਨਾਂ ਲਈ ਦੁੱਖ ਦੀ ਗੱਲ ਆ, ਕਸੂਰ ਉਹਨਾਂ ਦਾ ਕਸੂਰ ਕੋਈ ਨਹੀਂ।
ਹੋ ਸਕਦਾ ਮਤਲਬ ਇਸ ਨਾਲ ਮਤਲਬ ਕਸੂਰ ਤੁਹਾਡਾ ਸਾਰਾ ਸਰਕਾਰਾਂ ਦਾ, ਤੁਹਾਡੇ ਪ੍ਰਬੰਧਕੀ ਕਸੂਰ ਆ। ਸਜ਼ਾ ਜਿਹੜੀ ਜੇ ਕਿਸੇ ਨੂੰ ਲਾਹਾ ਮਿਲਦਾ ਤਾਂ ਫਿਰ ਜਿਹੜਾ ਕਿਸੇ ਦੇ ਚੁੱਲ੍ਹੇ ਦੀ ਅੱਗ ਵੀ ਬੁਝਦੀ ਆ ਨਾ ਬਾਈ ਜੀ।
ਪਰ ਬਾਈ ਜੀ ਇਹ ਹੋ ਸਕਦਾ ਹਰੇਕ ਮਸਲੇ ਨੂੰ ਇਹੋ ਜਿਹਾ ਜਾਣਬੁੱਝ ਕੇ ਪੇਚੀਦਾ ਬਣਾਉਣਾ ਕਿ ਉਹ ਕੋਰਟ ਚਲਿਆ ਜਾਵੇ, ਇੱਕ ਚਾਲ ਵੀ ਤੇ ਹੋ ਸਕਦੀ ਹੈ ਨਾ ਬਚ ਕੇ ਰਹਿਣ ਦੀ। ਹੁਣ ਜਿਵੇਂ ਪ੍ਰੋਫੈਸਰ ਨੇ, ਉਹ ਸਿੱਖਿਆ ਮੰਤਰੀ ਦੇ ਪਿੰਡ ਬੈਠੇ ਨੇ, ਲਓ ਜੀ ਅਸੀਂ ਕੁਝ ਨਹੀਂ ਕਰ ਸਕਦੇ।
ਮੈਂ ਕਹਿੰਦਾ ਜੀ ਜੇ ਸਰਕਾਰਾਂ ਦਾ ਕੋਈ ਫੈਸਲਾ ਕੋਰਟ ਵੱਲੋਂ ਰੱਦ ਹੁੰਦਾ, ਜਵਾਬਦੇਹੀ ਕਿਹਦੀ ਆ? ਅਫਸਰਾਂ ਦੀ ਜਵਾਬਦੇਹੀ ਕਿਉਂ ਨਹੀਂ? ਨਾ ਕਿਸੇ ਪੁਲਿਸ ਵਾਲੇ ਦੀ ਆ, ਨਾ ਕਿਸੇ ਦੂਜੇ ਅਫਸਰ ਦੀ ਜਵਾਬਦੇਹੀ ਆ। ਹਾਂ, ਜਦੋਂ ਇਹਨਾਂ ਤੇ ਫਸਦਾ ਮੰਤਰੀ ਕੋਈ ਫਸਦਾ ਜਾਂ ਕੋਈ ਹੋਰ ਫਸਦਾ, ਫਿਰ ਉਹ ਅਫਸਰਾਂ ਦੀ ਬਲੀ ਲੈ ਲੈਂਦੇ ਨੇ। ਹੁਣ ਉਹ ਪੰਚਾਇਤ 'ਚ ਜਿਹੜੇ ਦੋ ਅਫਸਰ ਇਹਨਾਂ ਨੇ ਮੁਅੱਤਲ ਕੀਤੇ ਸੀ, ਸੈਂਟਰ ਨੇ ਕੇਸ ਨਹੀਂ ਮਨਜ਼ੂਰ ਕੀਤਾ, ਬਹਾਲ ਹੋ ਗਏ। ਲੋਕਾਂ ਦੀਆਂ ਅੱਖਾਂ ਪੂੰਝਦੇ ਨੇ। ਮੁਅੱਤਲੀ ਕੀ ਸਜ਼ਾ ਹੁੰਦੀ ਹੈ ਜੀ? ਤੁਸੀਂ ਮੈਨੂੰ ਇਹ ਦੱਸੋ। ਤੁਸੀਂ ਟੌਹੜਾ ਸਾਹਿਬ ਕਹਿੰਦੇ ਹੁੰਦੇ ਸੀ ਵੀ ਇਹ ਅਫਸਰਾਂ 'ਚ ਜਾਨ ਨਹੀਂ ਹੈ, ਇੱਕ ਰੈੱਡ ਐਂਟਰੀ ਕਰ ਦੋ ਸਰਵਿਸ ਬੁੱਕ ਤੇ, ਜਦੋਂ ਕਿਤੇ ਪ੍ਰਮੋਸ਼ਨ ਹੋ ਨਾਲ ਜਾਊ।
ਤੇ ਇਹ ਹੁਣ ਅਸੀਂ ਨਿਰਭਰ ਅਫਸਰਾਂ ਤੇ ਆ, ਕਿਉਂਕਿ ਸਾਨੂੰ ਸਾਰਾ ਪਤਾ, ਪਤਾ ਕੱਖ ਨਹੀਂ ਦਾਅਵੇ ਅਸੀਂ ਇਹ ਕਰਦੇ ਆ ਕਿ ਕੋਈ ਨੀਤ ਨੀਤੀ ਨੀਤੀਗਤ ਫੈਸਲੇ ਜਾਂ ਕਾਰਜਸ਼ੈਲੀ ਜਵਾਬਦੇਹੀ ਕਿਸੇ ਵੀ ਖੇਤਰ 'ਚ ਤੁਹਾਨੂੰ ਸਾਹਮਣੇ ਨਹੀਂ ਆਉਂਦੀ ਕੰਮ। ਅੱਛਾ, ਤੁਸੀਂ ਦੂਜੀ ਗੱਲ ਸੁਣ ਲਓ, ਜਿਹੜਾ ਮੰਤਰੀ ਮਾੜੇ ਜਿਹੇ ਖੰਭ ਕੱਢਦਾ ਉਹਦਾ ਕੱਦ ਵੱਧਦਾ ਵੀ ਧਾਲੀਵਾਲ ਹੁਣ ਆਹ ਕਰ ਰਿਹਾ, ਉਹਦੀ ਸ਼ਾਂਗਤਾ, ਅਮਨ ਅਰੋੜਾ ਆਹ ਕਰ ਰਿਹਾ, ਉਹਦੀ ਸ਼ਾਂਗਤਾ, ਆ ਆਪਣਾ ਮੀਤ ਹੇਰ ਆਹ ਹੋ ਗਿਆ, ਨਾਲ ਦੀ ਨਾਲ ਸ਼ਾਂਗਤਾ।
ਸਾਰੇ ਮਹਿਕਮੇ ਲੈ ਲਏ।
ਇੱਕ ਨਵੇਂ ਆਇਆ ਪੈਰ ਹੀ ਨਹੀਂ ਲੱਗਣ ਦਿੰਦੇ ਕਿਤੇ, ਕਿ ਅਗਲਾ ਮਹਿਕਮੇ ਨੂੰ ਸਮਝਦਾ, ਉਹਦੀ ਮਹਿਕਮੇ ਬਦਲ ਜਾਂਦੇ ਨੇ। ਸੋ ਇਸ ਕਰਕੇ ਦੁਖਾਂਤ ਆ ਪੰਜਾਬ ਦਾ।
ਪਰ ਦੇਖਣਾ ਹੋਏਗਾ ਹੁਣ ਹਰਜੋਤ ਬੈਂਸ ਨਾਲ ਕੀ ਹੁੰਦਾ।
ਦੇਖੋ ਜੀ, ਉਹ ਪਹਿਲਾਂ ਵੀ ਕੀਤਾ ਇੱਕ ਕੀ ਸੀ ਕਸੂਰ ਆਪਣੇ ਉਹਦਾ ਅੰਮ੍ਰਿਤਸਰ ਵਾਲਾ ਜਿਹੜਾ ਮੰਤਰੀ ਸੀ ਸਥਾਨਕ ਸਰਕਾਰਾਂ ਦਾ, ਉਹਨੇ ਸਿਰਫ ਹੈ ਜੀ ਨਿੱਜਰ, ਉਹਨੇ ਇੰਨੀ ਕਿਹਾ ਸੀ ਵੀ ਹੁਣ ਤੱਕ ਬਰਜਿੰਦਰ ਸਿੰਘ ਹਮਦਰਦ ਤੇ ਭ੍ਰਿਸ਼ਟਾਚਾਰ ਦੇ ਦੋਸ਼ ਨਹੀਂ ਲੱਗੇ, ਤੇ ਹੁਣ ਤੱਕ ਕੀ ਨਿਕਲਿਆ ਉਹ ਸਾਰੇ ਦੋਸ਼ ਚੋਂ ਮੈਨੂੰ ਤੁਸੀਂ ਇਹ ਕੱਢ ਲਓ ਜੀ।
ਨਿੱਜਰ ਨਿੱਜਰ ਨਿੱਜਰ
ਉਹ ਨਾਲ ਦੀ ਨਾਲ ਉਹ ਤੋਂ ਅਸਤੀਫਾ ਲੈ ਲਿਆ। ਸਿੰਗਲੇ ਦਾ ਕੀ ਬਣਿਆ ਤੁਸੀਂ ਉਹ ਦੇਖ ਲਓ। ਸੋ ਇਹ ਇਹ ਤੱਲਾ ਲਾਊ ਸਿਆਸਤ ਆ ਜਿਹਦੇ ਨਾਲ ਪੰਜਾਬ 'ਚ ਕੋਈ ਸੁਧਰਨ ਦੀ ਥਾਂ ਵਿਗਾੜ ਦੇ ਰਾਹ ਪੈਂਦਾ। ਜਿਵੇਂ ਜਿਵੇਂ ਨਵਜੋਤ ਸਿੰਘ ਸਿੱਧੂ ਇੱਕ ਗੱਲ ਉਭਾਰਦਾ ਸੀ ਨਾ ਵੀ ਅਮਨ ਕਾਨੂੰਨ ਤੋਂ ਬਿਨਾਂ ਸਾਰੇ ਮਸਲਿਆਂ ਦਾ ਹੱਲ ਖਜ਼ਾਨੇ ਦੀ ਚਾਬੀ ਆ। ਜਦੋਂ ਤੱਕ ਖਜ਼ਾਨੇ 'ਚ ਜਿਹੜੀਆਂ ਕਰਲਾਂ ਪੈ ਰਹੀਆਂ ਨੇ ਉਹ ਬੰਦ ਨਹੀਂ ਕਰਦੇ, ਜਦੋਂ ਤੱਕ ਤੁਸੀਂ ਖਰਚੇ ਘਟਾਉਂਦੇ ਨਹੀਂ, ਆਮਦਨ ਨਹੀਂ ਵੱਧਦੇ, ਪੰਜਾਬ ਜਿਹੜਾ ਜਾ ਰਿਹਾ ਦਲਦਲ ਦੇ ਵਿੱਚ ਉਹਨੂੰ ਰੋਕਿਆ ਨਹੀਂ ਜਾ ਸਕਦਾ। ਤੇ ਹੁਣ ਤੁਸੀਂ ਦੇਖ ਲਓ ਕਰਜ਼ਾ ਹਨੂਮਾਨ ਦੀ ਪੂੰਛ ਵਾਂਗੂ ਵਧੀ ਜਾਂਦਾ, ਕਹਿੰਦੇ ਸਾਰੀ ਲੈਂਦੇ ਨੇ ਜੀ, ਅਸੀਂ ਲੈਂਦੇ ਨੇ। ਫਿਰ ਤੁਸੀਂ ਨਵੇਂ ਕੀ ਹੋਏ ਜੀ?
ਨਵੇਂ ਕਹਿੰਦੇ ਇੱਕ ਫਲੈਟ ਵੀ
ਬਦਲਾਅ ਕਿੱਥੇ ਗਿਆ? ਬਦਲਾਅ ਕਿੱਥੇ ਗਿਆ? ਸੋ ਸੋਚਣ ਵਾਲੀਆਂ ਗੱਲਾਂ ਨੇ, ਸੋਚਣੀਆਂ ਚਾਹੀਦੀਆਂ ਨੇ ਸਾਰਿਆਂ ਨੂੰ।
ਹੁਣ ਤਾਂ ਵੈਸੇ ਕਰਜ਼ਾ ਵੱਧ ਰਿਹਾ ਤੇ ਲਗਾਤਾਰ ਚੱਕ ਵੀ ਰਹੇ ਨੇ, ਫਿਰ ਵੀ ਕਹਿੰਦੇ ਨੇ ਖਜ਼ਾਨਾ ਖਾਲੀ ਨਹੀਂ ਹੈਗਾ। ਚਲੋ, ਕਿਉਂਕਿ ਜਦੋਂ ਚੱਕਣਾ ਹੀ ਕਰਜ਼ਾ। ਤੇ ਨਵੇਂ ਕਹਿੰਦੇ ਫਲੈਟ ਵੀ ਪੰਜਾਬ ਸਰਕਾਰ ਫਲੈਟਾਂ ਦੀ ਵੀ ਗੱਲ ਚੱਲਦੀ ਹੈ, ਡੇਢ ਸੌ ਦੇ ਕਰੀਬ ਨਵੇਂ ਫਲੈਟ ਵੀ ਲੈਣਗੇ, ਇੱਕ ਸੌ ਪੰਜਾਹ ਸੱਠ।
ਨਾ ਫਲੈਟ ਵੀ ਲੈਣਗੇ ਤੇ ਪਾਰਟੀ ਦੇ ਹੈੱਡਕੁਆਟਰ ਬਣਾਉਣ ਲਈ ਜਿਵੇਂ ਪਹਿਲਿਆਂ ਨੇ ਦਫ਼ਤਰ ਬਣਾਣੇ ਸਸਤੇ ਭਾਅ ਤੇ ਜ਼ਮੀਨਾਂ ਵੀ ਲੈਣਗੇ। ਉਹੀ ਉਹੀ ਜਿਹੜੀਆਂ ਜ਼ਮੀਨਾਂ ਹੁੰਦੀਆਂ ਨੇ ਮੁੜ ਕੇ ਉਹੀ ਲੜਾਈ ਦਾ ਸਾਧਨ ਬਣ ਜਾਂਦੀ ਹੈ ਜਾਂ ਅੱਡ ਰਹਿਣ ਦਾ ਸਾਧਨ ਬਣ ਜਾਂਦੀ ਹੈ। ਹੁਣ ਇੱਕ ਬਹੁਤ ਸੀਨੀਅਰ ਕਾਮਰੇਡ ਮੈਨੂੰ ਦੱਸ ਰਿਹਾ ਸੀ, ਕਹਿੰਦਾ ਸੀਪੀਆਈ ਸੀਪੀਐਮ ਦੀ ਏਕਤਾ ਨਹੀਂ ਹੋ ਸਕਦੀ। ਮੈਂ ਕਿਹਾ ਕਿਉਂ? ਕਹਿੰਦਾ ਅਰਬਾਂ ਦੀ ਜਾਇਦਾਦ ਆ ਮੁਲਕ 'ਚ, ਹਰ ਇੱਕ ਪਾਰਟੀ ਦੇ ਅੱਡ ਅੱਡ ਕਬਜ਼ੇ ਦੇ ਵਿੱਚ ਭਵਨ ਨੇ, ਇੰਨਾ ਸਾਰਾ ਕੁਝ ਹੈਗਾ। ਸੋ ਜਦੋਂ ਇਹ ਜਾਇਦਾਦ ਬਣ ਜਾਂਦੀ ਹੈ, ਜਿਵੇਂ ਅਕਾਲੀ ਦਲ ਨੇ ਬਣਾ ਲਿਆ ਇੱਥੇ ਦਫ਼ਤਰ, ਉਹਨਾਂ ਨੇ ਦਫ਼ਤਰ ਨੂੰ ਉਹ ਔਰਤਾਂ ਦੀ ਦਫ਼ਤਰ ਤੇ ਕਬਜ਼ਾ ਕਰ ਰਹੇ ਨੇ ਤਾਂ ਕਿ ਮੁੱਦੇ ਜਿਹੜੇ ਉਹ ਅਣਗੌਲੇ ਰਹਿ ਜਾਣ। ਸੋ ਇਸ ਕਰਕੇ ਜੇ ਤੁਸੀਂ ਜਨਤਕ ਸੰਪਤੀ ਨੂੰ ਲੁੱਟਣੀ ਆ ਜਾਂ ਉਹਨੂੰ ਗਹਿਣੇ ਧਰਨਾ, ਫਿਰ ਬਦਲਾਅ ਕੀ ਹੋਇਆ ਜੀ? ਇਹ ਤਾਂ ਦਿਖਾਓ ਨਾ ਵੀ ਇੱਥੇ ਅਸੀਂ ਆਹ ਬਦਲਾਅ ਕਰਤਾ। ਸਿਰਫ ਇਹੀ ਕਹੀ ਜਾਣਾ ਸੱਤਰ ਸਾਲਾਂ 'ਚ ਨਹੀਂ ਜੀ ਕੁਝ ਹੋਇਆ, ਉਹ ਨਹੀਂ ਹੋਇਆ ਭਰਾਵੋ, ਤਾਂ ਹੀ ਤਾਂ ਤੁਹਾਨੂੰ ਰਾਜਗੱਦੀ ਤੇ ਬਿਠਾਇਆ, ਤੁਸੀਂ ਕਰਕੇ ਤਾਂ ਦਿਖਾਓ। ਮਤਲਬ ਇਹੋ ਜਿਹੇ ਸੰਕਲਪ ਦੇ ਤੇ ਹਾਲੇ ਪੰਜ ਸਾਲ ਤਾਂ ਦੇਖੋ ਜੀ, ਲੱਤਾਂ ਖਿੱਚਣੀਆਂ ਛੱਡੋ ਜੀ, ਕਿਸੇ ਸਵਾਲ ਦਾ ਜਵਾਬ ਇਹਨਾਂ ਦਿਓ ਜੀ। ਮਤਲਬ ਇੱਕ ਇਹੋ ਜਿਹਾ ਵਰਤਾਂਤ ਸਿਰਜਿਆ ਜਾ ਰਿਹਾ ਜਿਹਦੇ ਵਿੱਚੋਂ ਆਪਾ ਧਾਪੀ ਬੇਵਿਸ਼ਵਾਸੀ ਰੋਲਕ ਝੋਲਾ ਉਹ ਪੈਦਾ ਹੋ ਰਿਹਾ ਪੰਜਾਬ 'ਚ। ਇਹ ਪੰਜਾਬ ਦੀ ਸਰਕਾਰ ਨੂੰ ਵੀ ਸੂਤ ਆ ਰਿਹਾ, ਦਿੱਲੀ ਨੂੰ ਵੀ ਸੂਤ ਆ ਰਿਹਾ।
ਸ਼ੁਕਰੀਆ ਮਾਲੀ ਸਾਹਿਬ, ਬਹੁਤ ਬਹੁਤ ਧੰਨਵਾਦ ਸੀ ਸਮਾਂ ਕੱਢਿਆ। ਸੋ ਇਹ ਸਨ malwinder singh mali ਜੀ, ਜਿਨ੍ਹਾਂ ਨੇ ਪੰਜਾਬ ਦੇ ਅਹਿਮ ਮਸਲਿਆਂ ਤੇ ਆਪਣੀ ਰਾਏ ਰੱਖੀ। ਤੁਸੀਂ ਅੱਖਰ ਦੇ ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।